ਉਹ ਕਹਿੰਦੇ ਜਦੋਂ ਗਿੱਦੜ ਦੀ ਮੌਤ ਆ ਜਾਂਦੀ ਹੈ ਨਾ, ਉਹ ਫਿਰ ਪਿੰਡ ਵੱਲ ਨੂੰ ਭੱਜਦਾ। ਇਹਦੀ ਹੁਣ ਆ ਗਈ ਸਿਆਸੀ ਮੌਤ, ਇਹ ਹੁਣ ਪਿੰਡਾਂ ਵੱਲ ਨੂੰ ਜਾ ਰਿਹਾ ਤੇ ਪਿੰਡਾਂ 'ਚ ਇਹਨਾਂ ਦੇ ਜੁੱਤੀਆਂ ਖੜਕ ਰਹੀਆਂ ਨੇ, ਟੋਟਣ ਗੰਜੇ ਕੀਤੇ ਜਾ ਰਹੇ ਨੇ। ਹਾਲੇ ਉਹ ਕਹਿੰਦੇ ਨੇ ਕਿਸਾਨ ਵੀ ਹਾਲੇ ਤਾਂ ਅਸੀਂ ਸਵਾਲ ਪੁੱਛਦੇ ਹਾਂ। ਇਹ ਕੀ ਕਰਦਾ? ਮਿਹਣੇ ਦਿੰਦਾ ਵੀ ਨੰਗਲ ਡੈਮ ਤੇ ਨਹੀਂ ਤੁਸੀਂ ਆਏ, ਤੇਰਾ ਡਰਾਮਾ ਸਾਬਤ ਹੋ ਗਿਆ ਹੈ, ਤੂੰ ਜੋ ਕਰਨਾ ਉਹ ਉਹ ਤੇਰੇ ਮਗਰ ਮਗਰ ਆਉਣ, ਫਿਰ ਉੱਥੇ ਤੂੰ ਧਮਕੀ ਦਿੰਦਾ ਹੁਣ ਆਉਣ ਮੇਰੇ ਕੋਲੇ। ਮੈਂ ਉਗਰਾਹਾਂ ਨੇ ਫਿਰ ਵਧੀਆ ਕਿਹਾ, ਕਹਿੰਦਾ ਤੇਰੇ ਕੋਲੇ ਅਸੀਂ ਟੰਡੀਆਂ ਲੈਣ ਆਉਣਾ, ਤੇਰੇ ਕੋਲੇ ਕੀ ਆ, ਨੰਗ ਕੋਲੇ ਕੀ ਦੇਣ ਜੋਗਰਾ ਤੂੰ, ਕੀ ਸਾਡੇ ਲਈ ਕਰਨ ਜੋਗਰਾ ਤੂੰ।
ਕਹਿੰਦਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਕਹਿੰਦਾ ਉਹਦਾ ਵਿਰੋਧ ਕਰੀ ਜਾਂਦੇ ਨੇ। ਹਾਲਾਂਕਿ ਕਿਸਾਨ ਸਵਾਲ ਕਰਦੇ ਨੇ, ਲੋਕਾਂ 'ਚ ਮੁੱਖ ਮੰਤਰੀ ਇਹ ਪ੍ਰਚਾਰ ਰਹੇ ਨੇ ਕਿ ਸਾਡੇ ਯੁੱਧ ਨਸ਼ਿਆਂ ਵਿਰੁੱਧ ਦਾ ਵਿਰੋਧ ਕਰ ਰਹੇ ਨੇ।
ਪਹਿਲੀ ਗੱਲ ਕਿਉਂ ਨਾ ਕਰੀਏ ਜੀ, ਤੇਰੇ ਬਾਪ ਦੇ ਨੌਕਰ ਨੇ ਉਹ, ਵੀ ਜੋ ਤੂੰ ਕਰਦਾ ਉਹਦੀ ਬੱਲੇ ਬੱਲੇ ਕਰਨ। ਤੂੰ ਲੋਕਾਂ 'ਚ ਲੈ ਕੇ ਜਾ ਆਪਣੀ ਗੱਲ, ਉਹ ਆਪਣੀ ਲੈ ਕੇ ਜਾਂਦੇ ਨੇ। ਕੀ ਬਣਿਆ ਤੇਰੀ ਸਿੱਖਿਆ ਕ੍ਰਾਂਤੀ ਦਾ? ਜਦੋਂ ਫੂਕ ਨਿਕਲ ਗਈ ਫਿਰ ਇੱਕ ਹੋਰ ਸ਼ੋਸ਼ਾ ਛੱਡਤਾ।
ਕਿਸਾਨ ਆਗੂਆਂ ਨੂੰ ਬਹਿਸ ਦਾ, ਖੁੱਲੀ ਬਹਿਸ ਦਾ ਸੱਦਾ ਦੇਤਾ। ਕੀ ਇਹ ਤਾਂ ਨਹੀਂ ਹੈਗਾ ਜਿਵੇਂ ਕਿ ਲੁਧਿਆਣੇ ਦੂਜੀਆਂ ਪਾਰਟੀਆਂ ਦੇ ਆਗੂ ਸੱਦੇ ਸੀ, ਮੂਹਰੇ ਆਪਦਾ ਹਜ਼ਾਰ ਕੁ ਵਲੰਟੀਅਰ ਬਿਠਾ ਲਿਆ ਕਿ ਕਿਸਾਨ ਆਗੂਆਂ ਦੀ ਬੇਇੱਜ਼ਤੀ ਕਰਨ ਦਾ ਕੋਈ ਇਰਾਦਾ ਮਨਸ਼ਾ ਹੁਣ?
ਮੈਂ ਕਹਿੰਦਾ ਜੀ ਇਹ ਬੇਵਕੂਫ ਆ ਸਿਰੇ ਦਾ, ਇਹਨੂੰ ਇਹ ਪਤਾ ਹੋਣਾ ਚਾਹੀਦਾ ਕਿਸਾਨ ਆਗੂ ਉਹ ਨੇ ਜਿਨ੍ਹਾਂ ਨੇ ਕੇਂਦਰ ਸਰਕਾਰ ਦੀ ਟੇਬਲ ਤੇ ਧੁੱਕੀ ਕਢਾਈ ਹੋਈ ਆ, ਹੱਥ ਖੜੇ ਕਰਾਏ ਹੋਏ ਨੇ ਮੰਤਰੀਆਂ ਦੇ ਤੇ ਵੱਡੇ ਵੱਡੇ ਅਫਸਰਾਂ ਦੇ। ਇਹ ਤਾਂ ਕਿਹੜੇ ਬਾਗ ਦੀ ਮੂਲੀ ਆ, ਇਹ ਮੀਟਿੰਗ 'ਚ ਤਾਂ ਉਹਨਾਂ ਨਾਲ ਗੱਲ ਕਰਨ ਜੋਗਾ ਨਹੀਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿਸਾਨਾਂ ਨੂੰ ਕਿ ਫੰਡ ਇਕੱਠਾ ਕਰਦੇ ਨੇ ਕਿਸਾਨਾਂ ਤੋਂ, ਉਹਨਾਂ ਨੂੰ ਜਥੇਬੰਦੀ ਚਲਾਉਣ ਦੇ ਲਈ ਇੱਕ ਫੰਡ ਦੀ ਲੋੜ ਪੈਂਦੀ ਹੈ। ਪਰ ਇਹੀ ਆਮ ਆਦਮੀ ਪਾਰਟੀ ਵਾਲੇ ਬਾਹਰ ਕੈਨੇਡਾ, ਅਮਰੀਕਾ ਵਾਲੇ ਹੁਣ ਧਾਹਾਂ ਮਾਰਦੇ ਨੇ, ਕਹਿੰਦੇ ਸਾਥੋਂ ਆ ਕੇ ਇੰਨੇ ਇੰਨੇ ਪੈਸੇ ਇਕੱਠੇ ਕਰਕੇ ਲੈ ਗਏ, ਉਹ ਫੰਡ ਨਹੀਂ ਸੀ? ਇਹ ਕੀ ਕਰਦੇ ਸੀ ਉਦੋਂ?
ਯੂਨੀਅਨ, ਹਰ ਇੱਕ ਯੂਨੀਅਨ ਫੰਡ ਇਕੱਠਾ ਕਰਦੀ ਹੈ ਜੀ। ਜਾਂ ਤਾਂ ਤੂੰ ਇਹ ਕਹੇ ਵੀ ਕਿਸਾਨ ਯੂਨੀਅਨ ਕੋਈ ਫੰਡ ਇਕੱਠਾ ਨਹੀਂ ਕਰੂ, ਉਹਨਾਂ ਦੇ ਅੰਦੋਲਨ ਦਾ ਖਰਚਾ ਸਰਕਾਰ ਦਊ। ਉਹ ਕਹਿਣਗੇ ਬੱਸਾਂ ਚਾਹੀਦੀਆਂ ਨੇ, ਆਹ ਚਾਹੀਦੀਆਂ ਨੇ, ਖਾਣ ਪੀਣ, ਲੈ ਜ਼ਿੰਮੇਵਾਰੀ ਤੂੰ।
ਸੁਖਪਾਲ ਸਿੰਘ ਖਹਿਰਾ ਸਾਲ ਤੋਂ ਜ਼ਿਆਦਾ ਹੋ ਗਏ ਉਹਨਾਂ ਨੂੰ ਕਿਹਾ, ਉਹਨਾਂ ਨੇ ਪੂਰਾ ਵੇਰਵਾ ਪਾਤਾ ਵੀ ਮੁੱਖ ਮੰਤਰੀ ਸਾਹਿਬ ਦਾ ਪਰਿਵਾਰ ਦੇ ਆਹ ਆਹ ਮੈਂਬਰ ਨੇ, ਇੰਨੀ ਇੰਨੀ ਯਾਤਰਾਵਾਂ ਹੋ ਗਈਆਂ ਆਸਟ੍ਰੇਲੀਆ ਦੀਆਂ, ਇੰਨੀਆਂ ਇੰਨੀਆਂ ਕੈਨੇਡਾ ਦੀਆਂ, ਬਾਹਰਲੇ ਮੁਲਕਾਂ ਦੀਆਂ, ਇਹਨਾਂ ਦਾ ਪਤਾ ਕਰੋ ਜੀ, ਉਹਦੀ ਕੋਈ ਸਫਾਈ ਆਉਂਦੀ ਹੈ।
ਆਹ ਰਮਨ ਅਰੋੜਾ ਜਲੰਧਰ ਵਾਲਾ, ਉਹਦੇ ਬਾਰੇ ਕਿੰਨੀ ਵਾਰ ਪਹਿਲਾਂ ਆਇਆ ਵੀ ਇਹਦੇ ਪਰਿਵਾਰ ਦੀ ਪਨਾਹਗਾਹ ਉਹ ਅਸਲ 'ਚ। ਦੂਜੇ ਨੇ ਦੋਸ਼ ਲਾਇਆ ਵੀ ਉੱਥੋਂ ਬੇ ਕੀ ਪੈਸੇ ਇਕੱਠੇ ਹੁੰਦੇ ਨੇ। ਖਤਰਾ ਸੀ ਇਹ ਵੀ ਦਲ ਨਾ ਬਦਲ ਜੇ।
ਜਾਂ ਮੁੱਖ ਮੰਤਰੀ ਸਾਹਿਬ ਇਹ ਕਰ ਲੈਣ ਪੰਜ ਸਾਲ ਬਾਅਦ ਕਿਹੜੇ ਐਮਐਲਏ ਕੋਲੇ ਜਾਂ ਮੁੱਖ ਮੰਤਰੀ ਜਾਂ ਆਲੇ ਦੁਆਲਿਆਂ ਦੇ ਪੱਲੇ ਕੀ ਸੀਗਾ, ਤੇ ਕਿਸਾਨ ਆਗੂਆਂ ਦੀ ਪੰਜ ਸਾਲਾਂ ਬਾਅਦ ਜਾਂਚ ਕਰਾ ਲੈਣ ਤੇ ਆਪਦੇ ਮੁੱਖ ਆਪਦੇ ਮੰਤਰੀਆਂ ਦੀ ਜਾਂ ਐਮਐਲਏ ਦੀ ਕਰਾ ਲੈਣ।
ਤੂੰ ਮੁੱਖ ਮੰਤਰੀ ਆ, ਤੂੰ ਵਿਰੋਧੀ ਧਿਰ 'ਚ ਨਹੀਂ ਬੈਠਾ, ਕਰਾ ਜਾਂਚ।
ਜਿਹੜਾ ਮੁੱਖ ਮੰਤਰੀ ਕਿਸਾਨਾਂ ਨੂੰ ਪੈਸੇ ਖਾਣ ਦੇ ਜਾਂ ਕਿਸਾਨਾਂ ਤੇ ਪੈਸਿਆਂ ਦੇ ਇਲਜ਼ਾਮ ਲਾਉਂਦਾ, ਕੀ ਖਹਿਰਾ ਸਾਹਿਬ ਕਦੋਂ ਦੇ ਲਿਖ ਰਹੇ ਨੇ ਕਿ ਭਾਈ ਤੁਹਾਡੇ ਪਰਿਵਾਰ ਦੇ ਆਹ ਦੌਰੇ ਇੱਥੇ ਨੇ, ਐਂ ਪੈਸਾ ਜਾਂਦਾ, ਕੀ ਮੁੱਖ ਮੰਤਰੀ ਸਾਹਿਬ ਖਹਿਰੇ ਦਾ ਜਵਾਬ ਦੇਣਗੇ ਜਿਹਦੀ ਆਪਾਂ ਉਮੀਦ ਘੱਟ ਕਰਦੇ ਹਾਂ? ਉਹਨੂੰ ਵਿਧਾਨ ਸਭਾ 'ਚ ਕਹਿੰਦੇ ਨੇ ਕਿ ਇਹਦੀਆਂ ਗੱਲਾਂ ਦਾ ਜਵਾਬ।
ਮਤਲਬ ਤਾਂ ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਉਹੀ ਭੰਡਪਣਾ ਜਿਹੜਾ ਪਹਿਲਾਂ ਕਰਦਾ ਹੁੰਦਾ ਸੀ ਉਹੀ ਸਿਆਸਤ ਕਰ ਰਿਹਾ। ਵਿਧਾਨ ਸਭਾ ਨੇ ਉਹੀ ਸਾਰਾ ਕੁਝ ਬਣਾਤੀ, ਹੁਣ ਤੱਕ ਦੀ ਕਾਰਵਾਈ ਤੁਸੀਂ ਦੇਖ ਲਓ।
ਕਿਸਾਨਾਂ ਦੇ ਖਿਲਾਫ ਜਿਹੜੇ ਰਾਹ ਕੇਂਦਰ ਸਰਕਾਰ ਪਈ ਸੀ, ਮੋਦੀ ਸ਼ਾਹ ਦੀ ਸਰਕਾਰ, ਹੁਣ ਭਗਵੰਤ ਸਿੰਘ ਮਾਨ ਉਸੇ ਰਾਹ ਤੇ ਆ ਗਏ।
ਬਿਲਕੁਲ ਜੀ, ਹਾਲੇ ਉਹ ਸੀ ਜਿਹੜੇ ਉਹਨਾਂ ਤੇ ਇੱਕ ਤਰ੍ਹਾਂ ਦਾ ਦਬਾਅ ਸੀ, ਜਿਵੇਂ ਇਹ ਕਰ ਰਿਹਾ ਕੁੱਟ ਕੇ ਭਜਾਉਣ ਵਾਲੀ, ਐ ਉਹਨਾਂ ਨੇ ਹਿੰਮਤ ਨਹੀਂ ਕੀਤੀ। ਮਤਲਬ ਕੰਮ ਭਾਜਪਾ ਦਾ ਕਰ ਰਿਹਾ, ਇਹਨਾਂ ਦੇ ਮੋਢੇ ਤੇ ਰੱਖ ਕੇ ਭਾਜਪਾ ਚਲਾ ਰਹੀ ਆ। ਇਹ ਜੁੱਤੀਆਂ ਖਾਊ। ਜਿਹੜਾ ਇਹ ਕਹਿੰਦਾ ਕਿਸਾਨ ਵਰਸਸ ਅਦਰਜ਼ ਆ, ਉਹਦਾ ਫਾਇਦਾ ਭਾਜਪਾ ਲੈ ਕੇ ਜਾਊ।
ਖਾਸ ਕਰ ਜਦੋਂ ਸ਼ਹਿਰੀ ਵਰਗ ਦੇ ਵਿੱਚ ਜਾਣਾ, ਉਦੋਂ ਹੀ ਕਿਸਾਨਾਂ ਬਾਰੇ ਇਹ ਇਹੋ ਜਿਹੇ ਨਫ਼ਰਤ ਭਰੇ ਸ਼ਬਦ ਬੋਲਣੇ ਜਾਂ ਉਹਨਾਂ ਤੇ ਸੌ ਤਰ੍ਹਾਂ ਦੇ ਇਲਜ਼ਾਮ ਲਾਉਣੇ, ਕਿ ਮੁੱਖ ਮੰਤਰੀ ਸਾਹਿਬ ਇਹ ਕੰਮ ਤਾਂ ਨਹੀਂ ਕਰ ਰਹੇ ਕਿ ਸ਼ਹਿਰੀ ਵਰਸਸ ਕਿਸਾਨ ਅਤੇ ਵਪਾਰੀ ਵਰਸਸ ਕਿਸਾਨ ਕਰਦੇ ਆ? ਮੈਂ
ਬਿਲਕੁਲ ਜੀ, ਜਦੋਂ ਜਾਟ ਗੈਰ ਜਾਟ ਦੇ ਵਿੱਚ ਸਾਰੇ ਆਉਂਦੇ ਨੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਆਮ ਆਦਮੀ ਪਾਰਟੀ ਦੇ ਉਹ ਆਗੂ ਜਿਹੜੇ ਸੱਤਾ ਚ ਆਉਣ ਤੋਂ ਪਹਿਲਾਂ ਕਿਸਾਨਾਂ ਦੇ ਹਰੇਕ ਧਰਨੇ ਦੇ ਵਿੱਚ ਜਾ ਕੇ ਬੈਠਦੇ ਸੀ, ਜਿਹੜੇ ਕਹਿੰਦੇ ਸੀ ਕਿਸਾਨਾਂ ਦੀ ਲੜਾਈ ਹੀ ਸਾਡੇ ਲਈ ਸਭ ਤੋਂ ਵੱਡੀ ਲੜਾਈ ਆ, ਜਿਹੜੇ ਦਿੱਲੀ ਧਰਨੇ 'ਚ ਜਾ ਕੇ ਬੈਠ ਬੈਠੇ ਰਹੇ, ਜਿਹੜੇ ਡਾਕਟਰ ਬਲਵੀਰ ਵਰਗੇ ਦਿੱਲੀ ਧਰਨੇ ਦੇ ਵਿੱਚ ਜਾ ਕੇ ਮੈਡੀਕਲ ਸੇਵਾਵਾਂ ਦਿੰਦੇ ਰਹੇ, ਤੇ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਪਰ ਹੁਣ ਜਦੋਂ ਸਰਕਾਰ ਬਣਨ ਤੋਂ ਬਾਅਦ ਲੋਕਾਂ ਦੇ ਵਿੱਚ ਜਾਂਦੇ ਨੇ ਤਾਂ ਇਹ ਲੱਗਦਾ ਕਿ ਉਹ ਲੋਕਾਂ ਨੂੰ ਭਰ ਭਰ ਟੀਕੇ ਲਾਉਂਦੇ ਨੇ, ਕਿਸਾਨ ਯੂਨੀਅਨ ਤੇ ਕਿਸਾਨ ਆਗੂਆਂ ਦੇ ਖਿਲਾਫ ਨਫ਼ਰਤਾਂ ਦੇ ਟੀਕੇ ਲਾਉਂਦੇ ਨੇ। ਤਾਂ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਠਿੰਡੇ ਜਾਂਦੇ ਨੇ ਤੇ ਕਿਸਾਨਾਂ ਬਾਰੇ ਜੋ ਜੋ ਉਹਨਾਂ ਨੇ ਟਿੱਪਣੀਆਂ ਕੀਤੀਆਂ ਨੇ ਉਹ ਬਿਲਕੁਲ ਧਿਆਨ ਮੰਗਦੀਆਂ ਨੇ। ਕੀ ਇਹ ਉਹੀ ਭਗਵੰਤ ਸਿੰਘ ਮਾਨ ਨੇ ਜਿਹੜੇ ਹੁਣ ਕਹਿੰਦੇ ਨੇ ਕਿ ਕਿਸਾਨ ਯੂਨੀਅਨ ਅੱਡ ਤੇ ਕਿਸਾਨ ਅੱਡ ਨੇ, ਜਿਹੜੇ ਹੁਣ ਕਿਸਾਨਾਂ ਨੂੰ ਬਲੈਕਮੇਲਰ ਤੱਕ ਦੱਸਦੇ ਆ, ਧੰਦੇਬਾਜ਼ ਦੱਸਦੇ ਆ ਤੇ ਕਿਸਾਨ ਯੂਨੀਅਨ ਦੀ ਆੜ ਦੇ ਵਿੱਚ ਦੱਸਦੇ ਆ ਕਿ ਇਹ ਆਪਣੇ ਧੰਦੇ ਚਲਾ ਰਹੇ ਨੇ? ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ malwinder singh mali ਜੀ ਨੇ। ਮਾਲੀ ਸਾਹਿਬ, ਸਵਾਗਤ ਹੈ ਤੁਹਾਡਾ ਅੱਖਰ ਤੇ ਜੀ। ਅੱਛਾ ਮਾਲੀ ਸਾਹਿਬ, ਮੈਂ ਇਹ ਪੁੱਛੂੰਗਾ ਕਿ ਇਹ ਮੁੱਖ ਮੰਤਰੀ ਉਹੀ ਭਗਵੰਤ ਸਿੰਘ ਮਾਨ ਨੇ ਜਿਹੜੇ ਹੁਣ ਕਿਸਾਨਾਂ ਪ੍ਰਤੀ ਨਫ਼ਰਤ ਹੀ ਕਹੂੰਗਾ ਜਾਂ ਜ਼ਹਿਰ ਕਹੂੰਗਾ ਇੰਨੀ ਫੈਲਾ ਰਹੇ ਨੇ?
ਭਗਵੰਤ ਮਾਨ ਤਾਂ ਉਹੀ ਹੈ, ਪਰ ਭਗਵੰਤ ਮਾਨ ਨੂੰ ਜੇ ਅੱਜ ਸੰਬੋਧਨ ਕਰਨਾ ਹੋਵੇ ਉਹਦੇ ਲਫ਼ਜ਼ਾਂ ਨਾਲ ਸੰਬੋਧਨ ਕਰਨਾ ਬਿਹਤਰ ਰਹੂ। ਕਹਿੰਦਾ ਰੱਬ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ। ਭਗਵੰਤ ਮਾਨ ਦੀ ਮੱਤ ਮਾਰੀ ਗਈ। ਜੋ ਕਿਸਾਨ ਅੰਦੋਲਨ ਪ੍ਰਤੀ, ਕਿਸਾਨ ਯੂਨੀਅਨਾਂ ਪ੍ਰਤੀ ਇਹਨੇ ਪਹੁੰਚ ਅਪਣਾਈ ਆ ਨਾ ਜੀ, ਇਹ ਬਿਲਕੁਲ ਉਹੀ ਪਹੁੰਚ ਆ ਜੋ ਭਾਰਤੀ ਜਨਤਾ ਪਾਰਟੀ ਨੇ ਅਪਣਾਈ ਹੋਈ ਸੀ। ਤੁਸੀਂ ਯਾਦ ਰੱਖੋ ਵੀ ਬਿੱਟੂ ਨੂੰ ਕੀ ਕਹਿੰਦਾ ਹੁੰਦਾ ਸੀ ਜਦੋਂ ਗਿੱਦੜਬਾਹੇ ਚੋਣ ਹੋਈ, ਇਹ ਅਫਗਾਨਿਸਤਾਨ ਵਾਲੇ ਤਾਲਿਬਾਨ ਨੇ, ਇਹ ਇਹਨਾਂ ਦੀ ਜਾਇਦਾਦਾਂ ਦੀ ਜਾਂਚ ਕਰਾਵਾਂਗੇ, ਇਹ ਐਂ ਕਰਨਗੇ ਉਹ ਕਰਨਗੇ।
ਜੀ ਜੀ
ਭਗਵੰਤ ਮਾਨ ਦਾ ਦੋਹਰਾ ਤੇ ਦੰਭੀ ਕਿਰਦਾਰ ਆ ਜਿਹੜਾ, ਉਹ ਮਤਲਬ ਸ਼ੀਸ਼ੇ ਵਾਂਗ ਉਘੜ ਕੇ ਸਾਹਮਣੇ ਆ ਰਿਹਾ ਕੱਲੀ ਕੱਲੀ ਗੱਲ ਤੇ। ਕਿਸਾਨ ਅੰਦੋਲਨ ਵੇਲੇ ਜਦੋਂ ਦਿੱਲੀ ਵੇਲੇ ਚੱਲਿਆ ਸੀ, ਉਦੋਂ ਇਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਓ। ਕਿਸਾਨਾਂ ਦੇ ਪੁੱਤਾਂ, ਕਿਸਾਨਾਂ ਨਾਲ ਖੜਾਂਗੇ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ। ਕੀ ਉਹ ਮੰਗਾਂ ਪੂਰੀਆਂ ਹੋ ਗਈਆਂ? ਅੰਦੋਲਨ ਕਰਨਾ ਹੱਕ ਆ। ਸਾਰੇ ਇਹਨਾਂ ਦੇ ਬੈਠੇ ਸੀ। ਡੱਲੇਵਾਲ ਕੋਲੇ ਕਿੰਨੇ ਜਾ ਕੇ ਆਇਆ, ਸਾਰਾ ਮੰਤਰੀ ਮੰਡਲ ਇਹਨਾਂ ਦਾ ਜਾ ਕੇ ਆਇਆ।
ਕੀ ਅਚਾਨਕ ਕਿਰਦਾਰ ਬਦਲ ਗਿਆ ਕਿਸਾਨ ਜਥੇਬੰਦੀਆਂ ਦਾ? ਨਹੀਂ, ਕਿਸਾਨ ਜਥੇਬੰਦੀਆਂ ਦਾ ਕਿਰਦਾਰ ਨਹੀਂ, ਉਹਨਾਂ 'ਚ ਵੀ ਨੁਕਸ ਹੋਣਗੇ, ਇਹਦਾ ਆਪਦਾ ਕਿਰਦਾਰ ਤੇ ਵਿਹਾਰ ਬਦਲ ਗਿਆ, ਜਿਹਦੇ ਵਿੱਚੋਂ ਸਭ ਤੋਂ ਵੱਡੀ ਇਤਿਹਾਸਕ ਗਲਤੀ ਜਾਂ ਇਹ ਕਾਲਖ ਦਾ ਟਿੱਕਾ ਵੀ ਗੱਲਬਾਤ ਲਈ ਬੁਲਾਏ ਹੋਏ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਫੇਰ ਉਹਨਾਂ ਦਾ ਧਰਨੇ ਜਿਵੇਂ ਚੁਕਾਏ, ਜਿਵੇਂ ਮਨਜੀਤ ਸਿੱਧੂ ਉੱਥੇ ਬੋਲਿਆ ਡੇਢ ਸੌ ਤਿੰਨ ਸੌ ਮਨਦੀਪ ਸਿੰਘ ਸਿੱਧੂ ਤੇ ਅਸੀਂ ਤਿੰਨ ਹਜ਼ਾਰ ਆ, ਹੁਣ ਦੇਖ ਲਓ ਤੁਸੀਂ ਕੀ ਕਰਨਾ।
ਮਨਦੀਪ ਸਿੰਘ ਸਿੱਧੂ
ਕਿਸਾਨਾਂ ਦਾ ਤਾਂ ਪਹਿਲਾਂ ਹੀ ਆ ਵੀ ਅਸੀਂ ਤਾਂ ਪੁਰਅਮਨ ਰਹਿਣਾ, ਚੈਲੰਜ ਕਰਕੇ ਫਿਰ ਜਿਵੇਂ ਉਹਨਾਂ ਦਾ ਲੱਖਾਂ ਕਰੋੜਾਂ ਦਾ ਸਮਾਨ ਖੁਰਦ-ਬੁਰਦ ਕੀਤਾ, ਕੋਈ ਉਸ ਗੱਲ ਦੀ ਜਵਾਬਦੇਹੀ ਨਹੀਂ। ਫਿਰ ਉਦੋਂ ਪਹਿਲਾਂ ਜਿਵੇਂ ਕਿਸਾਨਾਂ ਨੂੰ ਮੀਟਿੰਗ ਤੋਂ ਭਜਾਇਆ, ਅੰਦੋਲਨ ਤੇ ਗੱਲਬਾਤ ਨਾਲ ਨਾਲ ਨਹੀਂ ਚੱਲ ਸਕਦੇ ਹੁੰਦੇ। ਐਦੂ ਵੱਡਾ ਭੰਦਾਪਣ ਕੀ ਆ? ਹਰ ਥਾਂ ਤੇ ਅੰਦੋਲਨ ਤੇ ਗੱਲਬਾਤ ਨਾਲ ਨਾਲ ਚੱਲਦੇ ਨੇ।
ਸਭ ਤੋਂ ਵੱਡਾ ਅੰਦੋਲਨ ਕਿਸਾਨੀ ਦਾ ਜੋ ਦਿੱਲੀ 'ਚ ਹੋਇਆ, ਉਹ ਨਾਲ ਨਾਲ ਹੀ ਤਾਂ ਚੱਲਦੇ ਰਹੇ ਆ
ਕਿੰਨੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਹਾਂ, ਇਹ ਵੱਖਰੀ ਗੱਲ ਆ, ਉਹਨਾਂ ਨੇ ਵਾਪਸ ਲੈਣ ਦਾ ਐਲਾਨ ਕਰਨ ਵੇਲੇ ਮੀਟਿੰਗ ਤੋਂ ਬਿਨਾਂ ਇੱਕ ਤਰਫਾ ਕਰਤਾ, ਇੱਕ ਤਰਫਾ ਕਹਿਤਾ ਵੀ ਅਸੀਂ ਆਹ ਮੰਗਾਂ ਮੰਨਦੇ ਆ, ਚਲੋ ਵਾਅਦੇ ਤੋਂ ਮੁੱਕਰੇ।
ਜੀ।
ਕੀ ਹੋਇਆ? ਕਿਸਾਨ ਅੰਦੋਲਨ ਉਹਨਾਂ ਨੇ ਮੁਲਤਵੀ ਕੀਤਾ। ਇਹ ਗੰਭੀਰ ਸਵਾਲ ਹੈ ਇੱਕ ਸਾਡੇ ਲਈ ਵੀ ਪੰਜਾਬ ਦੇ ਉਸ ਕਿਸਾਨ ਅੰਦੋਲਨ ਤੋਂ ਜਿਹਦਾ ਧੁਰਾ ਪੰਜਾਬ ਸੀ, ਉਹਨਾਂ ਨੇ ਤਾਂ ਸਿੱਖ ਲਿਆ ਵੀ ਇੱਥੇ ਕਿੱਡੀ ਸ਼ਕਤੀ ਆ ਲੋਕਾਂ 'ਚ, ਪਰ ਕਿਸਾਨਾਂ ਨੇ ਆਪਣੀ ਜਿੱਤ ਤੋਂ ਸਹੀ ਸਬਕ ਨਹੀਂ ਲਏ। ਜਿਹੜੀਆਂ ਉੱਥੇ ਘਾਟਾਂ ਕਮਜ਼ੋਰੀਆਂ ਸੀ ਉਹ ਦੂਰ ਕਰਨ ਦੀ ਥਾਂ ਕਿਸਾਨ ਅੰਦੋਲਨ ਹੀ ਖਿੰਡ ਗਿਆ। ਜਿਵੇਂ ਮਤਲਬ ਭੱਜ ਕੇ ਮੂਹਰੇ ਮਨੀਟਰ ਨਾਲ ਬਣਨ ਵਾਲੀ ਬਿਰਤੀ ਹੈ ਜਿਹੜੀ, ਉਹ ਭਾਰੂ ਹੋ ਗਈ। ਮੈਂ ਵੀ ਕਿਸਾਨ ਯੂਨੀਅਨ ਦੀ ਆਲੋਚਨਾ ਕਰਦਾ, ਮੈਂ ਵੀ ਉਹਨਾਂ ਨੂੰ ਕਹਿਣਾ ਵੀ ਤੁਹਾਡੀ ਆਰਥਿਕਵਾਦੀ ਸੇਧ ਆ ਜਿਹੜੀ ਇਹ ਫੇਲ ਹੋ ਗਈ, ਜਿਵੇਂ ਅਕਾਲੀਆਂ ਦੀ ਫੇਲ ਹੋ ਗਈ। ਮੁੜ ਸੋਚੋ ਤੁਸੀਂ, ਤੁਸੀਂ ਆਪਦੇ ਆਪ ਨੂੰ, ਤੁਸੀਂ ਭਾਰਤ ਦੇ ਕਿਸਾਨਾਂ ਦੀ ਲੜਾਈ ਲੜਨ ਦੀ ਗੱਲਾਂ ਕਰਦੇ ਹੋ, ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜੋ। ਹਿਮਾਚਲ ਦੇ ਕਿਸਾਨ ਹੋਰ, ਉਹ ਆਪਦੇ ਹੱਕਾਂ ਲਈ ਲੜਦੇ ਆ, ਉਹਨਾਂ ਨਾਲ ਤਾਲਮੇਲ ਕਰੋ। ਜਿਹੜੀਆਂ ਤੁਹਾਡੀਆਂ ਸਾਂਝੀਆਂ ਮੰਗਾਂ ਨੇ ਉਹਨਾਂ ਤੇ ਸਾਂਝਾ ਸੰਘਰਸ਼ ਕਰੋ। ਪਰ ਤੁਸੀਂ ਪੰਜਾਬ ਦੇ ਵਿੱਚ ਭਾਰਤ ਦੀ ਕਿਸਾਨ ਯੂਨੀਅਨ ਬਣ ਕੇ ਕਿਉਂ ਕੰਮ ਕਰਦੇ ਹੋ? ਹੋਰਾਂ ਗੱਲਾਂ ਤੇ ਬਹੁਤ ਉਹਨਾਂ ਦਾ ਆਪਸੀ ਮਤਭੇਦ ਹੈਗੇ ਨੇ, ਪਰ ਜਿਵੇਂ ਭਗਵੰਤ ਮਾਨ ਚੈਲੰਜ ਕਰ ਰਿਹਾ, ਕਿਸਾਨ ਹੋਰ ਨੇ, ਕਿਸਾਨ ਯੂਨੀਅਨ ਹੋਰ ਨੇ, ਮੰਨ ਲੈਂਦੇ ਆ, ਚੱਲ ਮੰਗ ਲਾ ਕਿਸਾਨਾਂ ਦੀ ਮੰਗ ਮੰਨ ਲਾ ਫਿਰ ਤੂੰ ਤੂੰ ਜੇ ਯੂਨੀਅਨਾਂ ਹੋਰ ਨੇ, ਮੰਗਾਂ ਤੂੰ ਉਹਨਾਂ ਦੀ ਕਹਿਣਾ ਵਾਜਬ ਆ, ਮੰਗਾਂ ਬਾਰੇ ਗੱਲ ਕਰਦਾ, ਤੂੰ ਮੰਗਾਂ ਨਹੀਂ ਮੰਨਣੀਆਂ ਜਾਂ ਉਹ ਤੇ ਤੂੰ ਜਿਹੜਾ ਜਾਟ ਗੈਰ ਜਾਟ ਵਾਲਾ ਉਹ ਪੰਜਾਬ ਦੇ ਵਿੱਚ ਇਹ ਉਸ ਤਰ੍ਹਾਂ ਪਾਲਾਬੰਦੀ ਸਿਰਜ ਰਿਹਾ, ਜਿਹਦੇ ਵਿੱਚ ਉਹਨਾਂ ਨੂੰ ਕਹਿੰਦਾ ਫੰਡ ਇਕੱਠਾ ਕਰਦੀਆਂ। ਤੇ ਤੁਸੀਂ ਫੰਡ ਬਾਰੇ ਕੀ ਕਿਹਾ ਸੀ? ਕਹਿੰਦੇ ਭ੍ਰਿਸ਼ਟਾਚਾਰ ਨੂੰ ਦੂਰ ਕਰਨ ਦਾ ਇੱਕ ਵੱਡਾ ਹਥਿਆਰ ਆ ਫੰਡਾਂ 'ਚ ਪਾਰਦਰਸ਼ਤਾ। ਪੰਜ ਰੁਪਏ ਵੀ ਪਾਰਟੀ ਦੇ ਆਉਣ, ਉਹ ਲਿਖੇ ਜਾਣਗੇ, ਵੈਬਸਾਈਟ ਤੇ ਦੱਸੇ ਜਾਣਗੇ। ਕਿੱਥੇ ਗਿਆ ਜੀ ਉਹ ਤੁਹਾਡੀ? ਲੋਕਪਾਲ ਬਣੂਗਾ, ਕਿੱਥੇ ਗਿਆ ਜੀ ਲੋਕਪਾਲ? ਲੋਕਾਂ ਦੀ ਸ਼ਮੂਲੀਅਤ ਉਹ ਫੈਸਲੇ ਲੈਣ ਲਈ, ਕਿੱਥੇ ਗਏ ਜੀ ਤੁਹਾਡੇ ਉਹ ਫੈਸਲੇ?
ਮਤਲਬ ਉਹ ਕਹਿੰਦੇ ਹੁੰਦੇ ਨਾ, ਤੂੰ ਤੇ ਤੇਰੀ ਤੋਰ ਬਦਲੇ ਬਦਲੇ ਤੇਰੇ ਦੀਦੇ ਨਹੀਂ। ਅਸਲ 'ਚ ਭਗਵੰਤ ਮਾਨ ਬਦਲ ਗਿਆ, ਇਹ ਹਤਾਸ਼ ਹੋਇਆ ਹੋਇਆ। ਇਸੇ ਕਰਕੇ ਇਹਦੇ ਜਿਹੜੇ ਲਲਕਾਰੇ ਨੇ ਨਾ ਵੀ ਸਿੱਖਿਆ ਕ੍ਰਾਂਤੀ ਜੀ, ਯੁੱਧ ਨਸ਼ੇ ਵਿਰੁੱਧ, ਉਹ ਅਮਨਦੀਪ ਕੌਰ ਤੇ ਆ ਕੇ ਮੁੱਕ ਗਿਆ ਦਾ ਯੁੱਧ ਨਸ਼ਿਆਂ ਵਿਰੁੱਧ। ਹੁਣ ਮਾਰਚ ਸ਼ੁਰੂ ਕਰ ਲਿਆ, ਹੁਣ ਵੋਟਾਂ ਆ ਗਈਆਂ, ਇਸ ਤੋਂ ਬਾਅਦ ਪੰਚਾਇਤ ਸਮਿਤੀ ਦੀਆਂ, ਬਲਾਕ ਸਮਿਤੀ ਦੀਆਂ ਆ ਜਾਣਗੀਆਂ। ਰਹਿ ਗਿਆ ਸਾਲ ਤੇ ਪੱਲੇ ਕੀ ਰਹਿ ਗਿਆ ਜੀ? ਕੀ ਕਰ ਲੂ ਇਹ ਉਦੋਂ ਤੱਕ? ਇੱਕ ਨਵਾਂ ਅਧਿਆਪਕ ਭਰਤੀ ਨਹੀਂ ਕੀਤਾ, ਜਿਨ੍ਹਾਂ ਨੂੰ ਜੁਆਇਨ ਨਹੀਂ ਕਰਾਇਆ ਉਹ ਸਾਰੇ ਟੈਂਕੀਆਂ ਉਹਨਾਂ ਤੇ ਚੜੇ ਫਿਰਦੇ ਨੇ। ਸੋ ਇਹਨੂੰ ਇਹ ਪਤਾ ਹੋਣਾ ਚਾਹੀਦਾ, ਨੰਬਰ ਇੱਕ, ਪੰਜਾਬ ਖੇਤੀ ਪ੍ਰਧਾਨ ਸੂਬਾ, ਕਿਸਾਨੀ ਖੇਤੀ ਇੱਥੇ ਆਰਥਿਕਤਾ ਦਾ ਬਹੁਤ ਵੱਡਾ ਰੋਲ ਆ ਉਹਦੇ ਵਿੱਚ। ਜੇ ਕਿਸਾਨੀ ਪ੍ਰਤੀ ਜੋ ਇਹਨੇ ਰਵੱਈਆ ਅਪਣਾਇਆ, ਇਹ ਮੰਨ ਲਏ ਵੀ ਇਹਨੇ ਪੰਜਾਬ ਨਾਲ ਦੁਸ਼ਮਣੀ ਦਾ ਰਾਹ ਕਮਾ ਲਿਆ। ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਖਾਤਰ ਇਹ ਕੀ ਕਰਦਾ? ਮਿਹਣੇ ਦਿੰਦਾ ਵੀ ਨੰਗਲ ਡੈਮ ਤੇ ਨਹੀਂ ਤੁਸੀਂ ਆਏ, ਤੇਰਾ ਡਰਾਮਾ ਸਾਬਤ ਹੋ ਗਿਆ ਹੈ, ਤੂੰ ਜੋ ਕਰਨਾ ਉਹ ਉਹ ਤੇਰੇ ਮਗਰ ਮਗਰ ਆਉਣ, ਫਿਰ ਉੱਥੇ ਤੂੰ ਧਮਕੀ ਦਿੰਦਾ ਹੁਣ ਆਉਣ ਮੇਰੇ ਕੋਲੇ। ਮੈਂ ਉਗਰਾਹਾਂ ਨੇ ਫਿਰ ਵਧੀਆ ਕਿਹਾ, ਕਹਿੰਦਾ ਤੇਰੇ ਕੋਲੇ ਅਸੀਂ ਟੰਡੀਆਂ ਲੈਣ ਆਉਣਾ, ਤੇਰੇ ਕੋਲੇ ਕੀ ਆ, ਨੰਗ ਕੋਲੇ ਕੀ ਦੇਣ ਜੋਗਰਾ ਤੂੰ, ਕੀ ਸਾਡੇ ਲਈ ਕਰਨ ਜੋਗਰਾ ਤੂੰ। ਸੋ ਇਸ ਕਰਕੇ ਲੋਕਾਂ ਨੂੰ ਕਿਸਾਨ ਆਗੂਆਂ ਦੇ ਖਿਲਾਫ ਭੜਕਾਉਣ ਦਾ ਮਤਲਬ ਇਹ ਆ, ਕਿਸਾਨ ਤਾਂ ਭੜਕਣੇ ਨਹੀਂ, ਜਿਹੜੇ ਦੂਜੇ ਤਬਕੇ ਨੇ ਉਹਨਾਂ 'ਚ ਇਹੀ ਦੀ ਵਿਰੋਧ ਪੈਦਾ ਕੀਤਾ ਜਾ ਸਕਦਾ।
ਮੈਂ ਮਾਲੀ ਸਾਹਿਬ, ਮੈਂ ਉੱਥੇ ਆਉਣ ਲੱਗਿਆ ਸੀ ਕਿ ਖਾਸ ਕਰ ਜਦੋਂ ਸ਼ਹਿਰੀ ਵਰਗ ਦੇ ਵਿੱਚ ਜਾਣਾ, ਉਦੋਂ ਹੀ ਕਿਸਾਨਾਂ ਬਾਰੇ ਇਹ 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 ਇਹੋ ਜਿਹੇ ਨਫ਼ਰਤ ਭਰੇ ਸ਼ਬਦ ਬੋਲਣੇ ਜਾਂ ਉਹਨਾਂ ਤੇ ਸੌ ਤਰ੍ਹਾਂ ਦੇ ਇਲਜ਼ਾਮ ਲਾਉਣੇ, ਕਿ ਮੁੱਖ ਮੰਤਰੀ ਸਾਹਿਬ ਇਹ ਕੰਮ ਤਾਂ ਨਹੀਂ ਕਰ ਰਹੇ ਕਿ ਸ਼ਹਿਰੀ ਵਰਸਸ ਕਿਸਾਨ ਅਤੇ ਵਪਾਰੀ ਵਰਸਸ ਕਿਸਾਨ ਕਰਦੇ ਆ? ਮੈਂ
ਬਿਲਕੁਲ ਜੀ, ਜਦੋਂ ਜਾਟ ਗੈਰ ਜਾਟ ਦੇ ਵਿੱਚ ਸਾਰੇ ਆਉਂਦੇ ਨੇ, ਤੁਸੀਂ ਕਹਿੰਦੇ ਹੋ ਉਹ ਫੰਡ ਖਾਂਦੇ ਨੇ, ਮੈਂ ਕਹਿੰਦਾ ਉਹ ਯੂਨੀਅਨ, ਹਰ ਇੱਕ ਯੂਨੀਅਨ ਫੰਡ ਇਕੱਠਾ ਕਰਦੀ ਹੈ ਜੀ। ਜਾਂ ਤਾਂ ਤੂੰ ਇਹ ਕਹੇ ਵੀ ਕਿਸਾਨ ਯੂਨੀਅਨ ਕੋਈ ਫੰਡ ਇਕੱਠਾ ਨਹੀਂ ਕਰੂ, ਉਹਨਾਂ ਦੇ ਅੰਦੋਲਨ ਦਾ ਖਰਚਾ ਸਰਕਾਰ ਦਊ। ਉਹ ਕਹਿਣਗੇ ਬੱਸਾਂ ਚਾਹੀਦੀਆਂ ਨੇ, ਆਹ ਚਾਹੀਦੀਆਂ ਨੇ, ਖਾਣ ਪੀਣ, ਲੈ ਜ਼ਿੰਮੇਵਾਰੀ ਤੂੰ। ਮੈਂ ਯੂਨੀਅਨ 'ਚ ਰਿਹਾ, ਪੰਜਾਬ ਸਟੂਡੈਂਟ ਯੂਨੀਅਨ ਦਾ ਮੈਂ ਜਨਰਲ ਸਕੱਤਰ ਰਿਹਾ, ਮਨੁੱਖੀ ਅਧਿਕਾਰ ਸੰਸਥਾ ਦਾ ਮੈਂ ਰਿਹਾ, ਤੇ ਸਾਰੇ ਫੰਡ ਇਕੱਠਾ ਕਰਦੇ ਆ। ਫੰਡ ਇਕੱਠੇ ਕਰਨ ਤੋਂ ਬਿਨਾਂ ਕਿਵੇਂ ਜਥੇਬੰਦੀ ਚੱਲੂ?
ਨਹੀਂ, ਮੈਂ ਤਾਂ ਇਹ ਤੋਂ ਅੱਗੇ ਪਿੱਛੇ ਚੱਲਦੇ ਹਾਂ ਆਪਾਂ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿਸਾਨਾਂ ਨੂੰ ਕਿ ਫੰਡ ਇਕੱਠਾ ਕਰਦੇ ਨੇ ਕਿਸਾਨਾਂ ਤੋਂ, ਉਹਨਾਂ ਨੂੰ ਜਥੇਬੰਦੀ ਚਲਾਉਣ ਦੇ ਲਈ ਇੱਕ ਫੰਡ ਦੀ ਲੋੜ ਪੈਂਦੀ ਹੈ ਜਿਵੇਂ ਤੁਸੀਂ ਕਿਹਾ, ਪਰ ਇਹੀ ਆਮ ਆਦਮੀ ਪਾਰਟੀ ਵਾਲੇ ਬਾਹਰ ਕੈਨੇਡਾ ਅਮਰੀਕਾ ਵਾਲੇ ਹੁਣ ਧਾਹਾਂ ਮਾਰਦੇ ਨੇ, ਕਹਿੰਦੇ ਸਾਥੋਂ ਆ ਕੇ ਇੰਨੇ ਇੰਨੇ ਪੈਸੇ ਇਕੱਠੇ ਕਰਕੇ ਲੈ ਗਏ, ਉਹ ਫੰਡ ਨਹੀਂ ਸੀ? ਇਹ ਕੀ ਕਰਦੇ ਸੀ ਉਦੋਂ?
ਕਿਸਾਨ ਯੂਨੀਅਨ ਹਿਸਾਬ ਦਿੰਦੀਆਂ ਨੇ। ਮੈਂ ਦੇਖੋ ਉਗਰਾਹਾਂ ਦੀ ਉਹ ਲਿਸਟ ਦੇਖੀ ਆ, ਦੇਖੋ ਖਰਚੀ ਫਜ਼ੂਲ ਖਰਚੀ ਹੋ ਜਾਂਦੀ ਆ, ਅੰਦੋਲਨ 'ਚ ਵੀ ਹੋ ਜਾਂਦਾ, ਬੰਦਿਆਂ ਤੋਂ ਵੀ ਗਲਤੀਆਂ ਹੋ ਜਾਂਦੀਆਂ, ਇਹ ਨਹੀਂ ਮੈਂ ਕਹਿੰਦਾ, ਪਰ ਜਥੇਬੰਦੀ ਕੋਈ ਫੰਡ ਇਕੱਠਾ ਕਰਨ ਖਾਤਰ ਜਥੇਬੰਦੀ ਬਣਾਉਂਦੀ ਹੋਵੇ, ਇਹ ਕਹਿਣਾ ਗਲਤ ਆ। ਇਹ ਇਸ ਕਰਕੇ ਯੂਨੀਅਨਾਂ ਫੰਡ ਵੀ ਕਹਿੰਦੇ ਗਰੀਬਾਂ ਤੋਂ ਫੰਡ ਇਕੱਠਾ ਕਰਦੀਆਂ, ਗਰੀਬਾਂ ਤੋਂ ਧੱਕੇ ਨਾਲ ਕਰਦੀਆਂ। ਜਿਹੜਾ ਜਿੰਨਾ ਫੰਡ ਦਿੰਦਾ ਉਹ ਤੋਂ ਉਸੇ ਤਰ੍ਹਾਂ ਲੈਂਦੀਆਂ ਨੇ, ਸਹਿਮਤੀ ਨਾਲ ਲੈਂਦੀਆਂ ਨੇ। ਤੁਸੀਂ ਫੰਡਾਂ ਦਾ ਹਿਸਾਬ ਕਿਤਾਬ ਦਿਓ ਨਾ ਜੀ ਅੱਜ ਤੱਕ ਦਾ। ਜੇ ਤੁਹਾਡੇ 'ਚ ਭੋਰਾ ਵੀ ਗੱਲ ਹੈਗੀ ਆ, ਮਤਲਬ ਅਣਖ ਦੀ, ਜਿਵੇਂ ਪੰਜਾਬੀ 'ਚ ਕਹਿੰਦੇ ਜੇ ਬੰਦੇ ਦਾ ਪੁੱਤਾਂ, ਆਮ ਆਦਮੀ ਪਾਰਟੀ ਦਾ ਹਿਸਾਬ ਕਿਤਾਬ ਦੇ, ਜਿਹੜਾ ਤੁਸੀਂ ਕਿਹਾ ਹੋਇਆ ਸੀ ਪਾਰਦਰਸ਼ਤਾ ਹੋਊਗੀ। ਇਹਨੂੰ ਤਾਂ ਨੈਤਿਕ ਤੌਰ ਤੇ ਗੱਲੇ ਕਹਿਣ ਦਾ ਹੱਕ ਨਹੀਂ। ਫਿਰ ਇਹ ਕਹਿੰਦਾ ਉਹਨਾਂ ਦੇ ਹਿੱਸੇਦਾਰ ਕਿਸਾਨ ਆਗੂਆਂ ਦਾ ਜਾਂ ਉਹਨਾਂ ਦੇ ਵਿੱਚ ਸ਼ਾਮਲ ਹੋਣ ਵਾਲਿਆਂ ਦਾ, ਹੋ ਸਕਦਾ ਆੜ੍ਹਤ ਦੀ ਦੁਕਾਨ ਵੀ ਹੋਵੇ, ਕਿਸੇ ਸ਼ੈਲਰ ਦੀ ਵੀ ਹੋਵੇ। ਤੇ ਤੁਸੀਂ ਨਹੀਂ ਕਹਿੰਦੇ ਵੀ ਜਿਹੜੀ ਖੇਤੀ ਤਾਂ ਬਚੂ ਜੇ ਨਾਲ ਖੇਤੀ ਆਧਾਰਿਤ ਸਨਅਤਾਂ ਲਾਓਗੇ, ਉਹ ਕੰਮ ਕਰੋਗੇ। ਜੇ ਕੋਈ ਆੜ੍ਹਤ ਕਰਦਾ, ਸ਼ੈਲਰ ਲਾਉਂਦਾ, ਜਾਂ ਇਹ ਕਹਿੰਦਾ ਹੋਟਲਾਂ 'ਚ ਹਿੱਸਾ, ਗੁਨਾਹ ਹੋਟਲਾਂ 'ਚ ਹਿੱਸਾ ਪਾਉਣਾ। ਤੂੰ ਤਾਂ ਬੜਕ ਮਾਰੀ ਸੀ ਨਾ ਢਾਈ ਸਾਲ ਬਾਅਦ ਸੁਖ ਵਿਲਾਸ ਦੇ ਮੈਂ ਕਾਗਜ਼ ਲੱਭ ਲਏ।
ਇਹੀ ਗੱਲ ਫੇਰ ਕਹੀ ਹੈ, ਕਹਿੰਦਾ ਕਾਗਜ਼ ਲੱਭੀ ਜਾਂਦਾ।
ਮੈਂ ਕਿਹਾ ਜਿਹੜੇ ਭੌਂਦੂ ਨੂੰ ਢਾਈ ਸਾਲ ਸੁਖ ਵਿਲਾਸ ਦੇ ਕਾਗਜ਼ ਲੱਭਣ ਤੇ ਲੱਗ ਗਿਆ, ਉਹ ਅਗਲੇ ਢਾਈ ਸਾਲਾਂ 'ਚ ਉਹਦਾ ਕੀ ਕਰ ਦੂ? ਸੁਖਬੀਰ ਨੇ ਦਬਕਾ ਮਾਰ, ਦਬਕਾ ਨੇ ਉਹਨੇ ਕਿਹਾ, ਕਹਿੰਦਾ ਜੇ ਬੰਦੇ ਦਾ ਪੁੱਤ ਮੂੰਹ ਕਰ ਸੁਖ ਵਿਲਾਸ ਵੱਲ, ਮੂੰਹ ਭੰਨ ਦਾਂਗੇ ਤੇਰਾ। ਕਦੇ ਸੁਣੀਆਂ ਕਾਰਵਾਈ? ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ ਕਿੱਧਰ ਗਏ? ਨਾਲੇ ਤੁਸੀਂ ਦੇਖੋ ਤਾਂ ਸਹੀ ਨਾ ਜੀ ਵੀ ਤੁਸੀਂ ਜਿਵੇਂ ਚਿੜੀ ਬਨੇਰੇ ਤੇ ਬਹਿੰਦੀ ਆ, ਉਹ ਬਿੱਠ ਕਰਦੀ ਆ, ਅਗਲਾ ਕਹਿੰਦਾ ਵੀ ਇਹਨੇ ਕੀ ਕੀਤਾ, ਫੁਰ ਦੂਜੇ ਤੇ ਜਾ ਰਹਿੰਦੀ ਆ, ਫੁਰ ਤੀਜੇ ਤੇ ਜਾ ਰਹਿੰਦੀ ਆ। ਉਹ ਤਾਂ ਇਹਨਾਂ ਦਾ ਹਾਲ ਆ। ਮਤਲਬ ਮਤਲਬ ਆਪ ਜਿਹੜੀ ਗੱਲ ਦੇ ਦੋਸ਼ ਨੇ, ਅੰਦੋਲਨ ਚੋਂ ਪੈਦਾ ਹੋਈ ਪਾਰਟੀ ਅੱਜ ਕਹਿੰਦੀ ਅੰਦੋਲਨ ਬਰਦਾਸ਼ਤ ਨਹੀਂ ਕਰਾਂਗੇ। ਸੋ ਇਹ ਤਾਂ ਇਹੀ ਹੈ ਨਾ ਵੀ ਉਹ ਕਹਿੰਦੇ ਜਦੋਂ ਗਿੱਦੜ ਦੀ ਮੌਤ ਆ ਜਾਂਦੀ ਹੈ ਨਾ, ਉਹ ਫਿਰ ਪਿੰਡ ਵੱਲ ਨੂੰ ਭੱਜਦਾ। ਇਹਦੀ ਹੁਣ ਆ ਗਈ ਸਿਆਸੀ ਮੌਤ, ਇਹ ਹੁਣ ਪਿੰਡਾਂ ਵੱਲ ਨੂੰ ਜਾ ਰਿਹਾ ਤੇ ਪਿੰਡਾਂ 'ਚ ਇਹਨਾਂ ਦੇ ਜੁੱਤੀਆਂ ਖੜਕ ਰਹੀਆਂ ਨੇ, ਟੋਟਣ ਗੰਜੇ ਕੀਤੇ ਜਾ ਰਹੇ ਨੇ। ਹਾਲੇ ਉਹ ਕਹਿੰਦੇ ਨੇ ਕਿਸਾਨ ਵੀ ਹਾਲੇ ਤਾਂ ਅਸੀਂ ਸਵਾਲ ਪੁੱਛਦੇ ਹਾਂ, ਕਹਿੰਦਾ ਸੀ ਮੈਂ ਸਵਾਲ ਪੁੱਛਣ ਲਾਤੇ, ਹੁਣ ਕਹਿੰਦਾ ਸਵਾਲ ਦਾ ਜਵਾਬ ਨਹੀਂ ਦੇਣਾ। ਜਿਹੜਾ ਸਵਾਲ ਪੁੱਛਦਾ ਚੱਕ ਕੇ ਪੁਲਿਸ ਵਾਲੇ ਨਾਲ ਦੀ ਨਾਲ ਧੂ ਕੇ ਲੈ ਜਾਂਦੇ ਨੇ, ਚਾਹੇ ਉਹ ਅਧਿਆਪਕ ਆ, ਚਾਹੇ ਪ੍ਰੋਫੈਸਰ ਆ, ਚਾਹੇ ਕਿਸਾਨ ਆ। ਕਾਕਾ ਸਿੰਘ ਕੋਟੜਾ ਨੂੰ ਕਿਵੇਂ ਘੜੀਸ ਕੇ ਲੈ ਕੇ ਗਏ ਨੇ ਘਰਾਂ ਚੋਂ ਧੂ ਧੂ ਕੇ। ਸੋ ਇਸ ਕਰਕੇ ਪੁਲਿਸ ਰਾਜ ਆ, ਪੁਲਿਸ ਰਾਜ ਦੇ ਲੱਛਣ ਨੇ। ਜਿਵੇਂ ਮੋਦੀ ਕਹਿੰਦਾ ਸੀ ਨਾ, ਕਾਂਗਰਸ ਮੁਕਤ ਭਾਰਤ, ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ। ਉਹ ਇਹ ਮੋਦੀ ਦੀ ਮਾਸੀ ਦਾ ਮੁੰਡਾ ਇਸ ਪੱਖੀ। ਜਿਵੇਂ ਮੋਦੀ ਮਾਰਦਾ ਲਲਕਾਰੇ ਨਾ, ਨਿਕਲ ਜਾਂਦੀ ਆ ਮੁੜ ਕੇ ਫੂਕ, ਉਸੇ ਤਰ੍ਹਾਂ ਇਹ ਲਲਕਾਰੇ ਮਾਰਦਾ, ਉਸ ਤਰ੍ਹਾਂ ਦੇ ਇਹ ਨਾਰੇ ਮਾਰਦਾ। ਸੋ ਕਿਸਾਨੀ ਨਾਲ ਵੈਰ ਪਾ ਕੇ ਪੰਜਾਬ 'ਚ ਨਹੀਂ ਜੀ ਸਕਦਾ ਕੋਈ।
ਮਾਲੀ ਸਾਹਿਬ, ਇਲਜ਼ਾਮਾਂ ਦਾ ਕੀ ਆ? ਹੁਣ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕਹਿਤਾ ਕਿ ਕਿਸਾਨਾਂ ਨੇ ਹੋਟਲਾਂ 'ਚ ਹਿੱਸੇ ਪਾ ਲਏ, ਇੱਥੇ ਹਸਪਤਾਲਾਂ 'ਚ ਹਿੱਸੇ ਨੇ ਕਿਸਾਨ ਆਗੂਆਂ ਦੇ, ਤਾਂ ਇਲਜ਼ਾਮ ਹੀ ਲਾਉਣੇ ਨੇ। ਸੁਖਪਾਲ ਸਿੰਘ ਖਹਿਰਾ ਸਾਲ ਤੋਂ ਜ਼ਿਆਦਾ ਹੋ ਗਏ ਉਹਨਾਂ ਨੂੰ ਕਿਹਾ, ਉਹਨਾਂ ਨੇ ਪੂਰਾ ਵੇਰਵਾ ਪਾਤਾ ਵੀ ਮੁੱਖ ਮੰਤਰੀ ਸਾਹਿਬ ਦਾ ਪਰਿਵਾਰ ਦੇ ਆਹ ਆਹ ਮੈਂਬਰ ਨੇ, ਇੰਨੀ ਇੰਨੀ ਯਾਤਰਾਵਾਂ ਹੋ ਗਈਆਂ ਆਸਟ੍ਰੇਲੀਆ ਦੀਆਂ, ਇੰਨੀਆਂ ਇੰਨੀਆਂ ਕੈਨੇਡਾ ਦੀਆਂ, ਬਾਹਰਲੇ ਮੁਲਕਾਂ ਦੀਆਂ, ਇਹਨਾਂ ਦਾ ਪਤਾ ਕਰੋ ਜੀ, ਉਹਦੀ ਕੋਈ ਸਫਾਈ ਆਉਂਦੀ ਹੈ? ਜਾਂ ਮੁੱਖ ਮੰਤਰੀ ਸਾਹਿਬ ਇਹ ਕਰ ਲੈਣ ਪੰਜ ਸਾਲ ਬਾਅਦ ਕਿਹੜੇ ਐਮਐਲਏ ਕੋਲੇ ਜਾਂ ਮੁੱਖ ਮੰਤਰੀ ਜਾਂ ਆਲੇ ਦੁਆਲਿਆਂ ਦੇ ਪੱਲੇ ਕੀ ਸੀਗਾ, ਤੇ ਕਿਸਾਨ ਆਗੂਆਂ ਦੀ ਪੰਜ ਸਾਲਾਂ ਬਾਅਦ ਜਾਂਚ ਕਰਾ ਲੈਣ ਤੇ ਆਪਦੇ ਮੁੱਖ ਆਪਦੇ ਮੰਤਰੀਆਂ ਦੀ ਤੇ ਐਮਐਲਏ ਦੀ ਕਰਾ ਲੈਣ।
ਮੈਂ ਤਾਂ ਕਹਿੰਦਾ ਇਹਨਾਂ ਦਾ ਹਾਲ ਤਾਂ ਇਹ ਹੈ ਨਾ ਵੀ ਜਿਹਨੇ ਲਾਤੀ ਲੋਈ ਉਹਦਾ ਕੀ ਕਰ ਲੂ ਕੋਈ। ਤੂੰ ਮੁੱਖ ਮੰਤਰੀ ਆ, ਤੂੰ ਵਿਰੋਧੀ ਧਿਰ 'ਚ ਨਹੀਂ ਬੈਠਾ, ਕਰਾ ਜਾਂਚ।
ਮਤਲਬ ਤੂੰ ਕਿਸੇ ਦੀ ਆਮਦਨ ਦੀ ਜਾਇਦਾਦ ਦੀ ਕਰਾ ਸਕਦਾ ਨਾ। ਇਹਨੇ ਸਕੈਂਡਲਾਂ ਦੀ ਜਾਂਚ ਸ਼ੁਰੂ ਕੀਤੀ ਸੀ। ਸਕੈਂਡਲ ਸਿਆਸਤਦਾਨ, ਅਫਸਰਸ਼ਾਹ ਤੇ ਮਾਫੀਏ ਤੋਂ ਬਿਨਾਂ ਰਲੇ ਬਿਨਾਂ ਹੁੰਦੇ ਨਹੀਂ। ਦੋ ਬੰਦੇ ਫੜੇ ਸਕੈਂਡਲ 'ਚ, ਸਾਧੂ ਸਿੰਘ ਧਰਮਸੋਤ, ਆਸ਼ੂ, ਕਿੰਨਾ ਲੁੱਗ ਲਵੇੜ ਨਾਲ ਖਿੱਚਿਆ ਗਿਆ। ਫੇਰ ਸਨਅਤੀ ਸੈਕਟਰ ਵਾਲਾ ਘੁਟਾਲਾ, ਸ਼ਾਮ ਸੁੰਦਰ ਅਰੋੜਾ ਵਾਲਾ, ਉਹ ਖੁੱਲਿਆ, ਉਹਦੇ ਵਿੱਚ ਆਈਏਐਸ ਆ ਗਈ। ਉਹ ਕਿੱਥੇ ਗਏ ਉਹ ਸਾਰੇ ਕੇਸ ਦੀ? ਮਤਲਬ ਹਾਈ ਕੋਰਟ ਨੇ ਬਰੀ ਕਰਤੇ। ਤੂੰ ਆਮਦਨ ਤੋਂ ਜਿਹੜਾ ਤੇਰੇ ਖਿਲਾਫ ਬੋਲਦਾ ਆ ਰਮਨ ਅਰੋੜਾ ਜਲੰਧਰ ਵਾਲਾ, ਉਹਦੇ ਬਾਰੇ ਕਿੰਨੀ ਵਾਰ ਪਹਿਲਾਂ ਆਇਆ ਵੀ ਇਹਦੇ ਪਰਿਵਾਰ ਦੀ ਪਨਾਹਗਾਹ ਉਹ ਅਸਲ 'ਚ। ਦੂਜੇ ਨੇ ਦੋਸ਼ ਲਾਇਆ ਵੀ ਉੱਥੋਂ ਬੇ ਕੀ ਪੈਸੇ ਇਕੱਠੇ ਹੁੰਦੇ ਨੇ। ਖਤਰਾ ਸੀ ਇਹ ਵੀ ਦਲ ਨਾ ਬਦਲ ਜੇ, ਕਿਉਂਕਿ ਇਹਨਾਂ ਦੇ ਬੰਦੇ ਝੱਗਾ ਚੱਕਣ ਲੱਗ ਗਏ ਇਹਨਾਂ ਨੂੰ। ਇਹਨਾਂ ਦੀ ਔਰਤ ਵਿੰਗ ਦੀ ਮੁਖੀਆ ਪ੍ਰੀਤੀ ਮਲਹੋਤਰਾ, ਉਹਨੇ ਪੋਸਟ ਪਾਤੀ ਵੀ ਪੰਜਾਬ ਨੂੰ ਲੁੱਟ ਰਹੇ ਨੇ ਬਾਹਰਲੇ, ਚੇਅਰਮੈਨੀਆਂ ਉਹਨਾਂ ਨੂੰ ਦੇ ਰਹੇ ਨੇ, ਸਾਰਾ ਕੁਝ ਮਤਲਬ ਨੌਕਰੀਆਂ ਉਹਨਾਂ ਨੂੰ ਦੇ ਰਹੇ ਨੇ, ਪਦਵੀਆਂ ਉਹਨਾਂ ਨੂੰ ਦੇ ਰਹੇ ਨੇ। ਹਵਾਬ ਗਰੇਵਾਲ ਇਹਨਾਂ ਦਾ ਬੁਲਾਰਾ ਹੁੰਦਾ ਸੀ, ਉਹ ਕਹਿੰਦਾ ਫੰਡ ਦੇਣਾ ਬੰਦ ਕਰਤਾ, ਉਹ ਧਰਨੇ 'ਚ ਬੈਠਾ ਉੱਥੇ ਚਮਕੌਰ ਸਾਹਿਬ ਕਿਤੇ। ਹੋਰ ਕਿੰਨੇ ਬੰਦੇ ਨੇ ਜਿਹੜੇ ਜਿਹੜੇ ਕਹਿੰਦੇ ਸੀ ਬਣ ਗਏ ਸੀ ਭਮੱਕੜ, ਹੁਣ ਲੋਕਾਂ ਤੋਂ ਜੁੱਤੀਆਂ ਖਾਂਦੀਆਂ ਹੁਣ ਤੱਕ, ਹੁਣ ਇਹਨਾਂ ਦੇ ਜੂਤ ਫੇਰਾਂਗੇ। ਮਤਲਬ ਤੁਸੀਂ ਆਪਦੀ ਆਪਦੇ ਵੱਲ ਤਾਂ ਦੇਖ ਤੂੰ, ਜਿਵੇਂ ਕਹਿੰਦੇ ਹੁੰਦੇ ਆ ਨਾ, ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰਦੇ। ਜਿਹੜਾ ਮਾੜਾ ਜਿਹਾ ਬੋਲਦਾ, ਬਦਲਾਅ ਜਿਹੜਾ ਬਦਲਾ ਬਣ ਗਿਆ। ਗਰਗ ਸਾਹਿਬ ਕਹਿੰਦੇ ਬਦਲਾਅ ਇਹ ਕਹਿੰਦੇ ਸੀ ਧੋਖਾ ਦੇਣ ਖਾਤਰ, ਮਨ 'ਚ ਬਦਲਾ ਸੀ, ਉਹ ਬਦਲੇ ਲੈਣ ਲੱਗੇ। ਖਹਿਰਾ ਸਾਹਿਬ ਨਾਲ ਕੀ ਕੀਤੀ ਹੈ ਜੀ? ਤੇ ਪਰ ਮੁੱਦੇ ਮੂੰਹ ਡਿੱਗੇ ਨੇ ਨਾ ਉੱਥੋਂ। ਸ਼ਾਮ ਸੁੰਦਰ ਅਰੋੜਾ ਤੇ ਆਸ਼ੂ ਦੇ ਦੋਹਾਂ ਦੇ ਕੇਸ ਹਾਈ ਕੋਰਟ 'ਚੋਂ ਰੱਦ ਹੋ ਗਏ। ਉੱਥੇ ਕਹਿੰਦਾ ਆਸ਼ੂ ਬਾਰੇ ਬੋਲਦੇ, ਕਹਿੰਦਾ ਜ਼ਮਾਨਤ ਤੇ ਆਇਆ ਹੋਇਆ ਆ। ਜਿਹੜੇ ਤਿੰਨ ਤੇਰੇ ਮੌਰਾਂ ਤੇ ਬੈਠੇ ਨੇ, ਰਾਹੂ ਕੇਤੂ ਮਤਲਬ ਸਿਸੋਦੀਆ ਜਾਂ ਆਪਣਾ ਕੇਜਰੀਵਾਲ ਤੇ ਸਤਿੰਦਰ ਜੈਨ, ਉਹ ਉਹ ਬਰੀ ਹੋ ਕੇ ਆਏ ਨੇ। ਮਤਲਬ ਇਹ ਤਾਂ ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਉਹੀ ਭੰਡਪਣਾ ਜਿਹੜਾ ਪਹਿਲਾਂ ਕਰਦਾ ਹੁੰਦਾ ਸੀ ਉਹੀ ਸਿਆਸਤ ਕਰ ਰਿਹਾ। ਵਿਧਾਨ ਸਭਾ ਨੇ ਉਹੀ ਸਾਰਾ ਕੁਝ ਬਣਾਤੀ, ਹੁਣ ਤੱਕ ਦੀ ਕਾਰਵਾਈ ਤੁਸੀਂ ਦੇਖ ਲਓ। ਸੋ ਇਸ ਕਰਕੇ ਇਹ ਮਹਿੰਗਾ ਪਊ ਖੇਲ। ਇਹ ਠੀਕ ਆ, ਭਾਜਪਾ ਦਾ ਵਾਲੀ ਕੌਡੀ ਇਹ ਇੱਥੇ ਖੇਡਣ ਲੱਗ ਗਿਆ ਵੀ ਕਿਸਾਨਾਂ ਨੂੰ ਦੁਸ਼ਮਣ ਸਾਬਤ ਕਰ ਦੋ ਲੋਕਾਂ ਦੇ। ਕਿਸਾਨ ਯੂਨੀਅਨ 'ਚ ਗਲਤੀਆਂ ਹੋਣਗੀਆਂ, ਕੀ ਤਾਂ ਨਹੀਂ ਹੁੰਦੀਆਂ। ਤੂੰ ਕਹਿੰਦਾ ਸੀ ਸਭ ਤੋਂ ਪਹਿਲਾਂ ਮੰਤਰੀ ਮੈਂ ਮੇਰਾ ਫੜ ਲਿਆ ਸਿੰਗਲਾ, ਕੀ ਬਣਿਆ ਉਹਦਾ?
ਉਹਦੀ ਵੀਡੀਓ ਕਿਹਾ ਸੀ ਮੁੱਖ ਮੰਤਰੀ ਨੇ, ਕਿਹਾ ਸੀ, ਕਹਿੰਦਾ ਮੇਰੇ ਕੋਲ ਵੀਡੀਓ ਆ,
ਮੇਰੇ ਕੋਲੇ ਆ, ਚਲਾਨ ਨਹੀਂ ਪੇਸ਼ ਹੋਇਆ ਹੁਣ ਤੱਕ। ਉਹਦੇ ਮੁੰਡੇ ਦਾ ਵਿਆਹ ਸੀ, ਸਾਰੀ ਕੈਬਨਿਟ ਨੱਚਦੀ ਫਿਰਦੀ ਸੀ।
ਉਹ ਫਿਰਦਾ ਵਿਆਹਾਂ 'ਚ ਨੱਚਦਾ,
ਕੇਜਰੀਵਾਲ ਜਿਹੜਾ ਸਕੈਂਡਲਾਂ 'ਚ ਫਸਿਆ ਹੋਇਆ, ਉੱਥੇ ਭੰਗੜੇ ਪਾਉਂਦੇ ਫਿਰਦੇ ਹੋ ਤੁਸੀਂ। ਮਤਲਬ ਤੁਸੀਂ ਜਦੋਂ ਦੂਜੇ ਦੀ ਗੱਲ ਕਰਦੇ ਹੋ, ਫੌਜਾ ਸਿੰਘ ਸਰਾਰੀ ਆ, ਕੀ ਬਣਿਆ ਜੀ ਉਹਦਾ?
ਇੱਕ ਆਡੀਓ ਸੀ
ਕਹਿੰਦਾ ਆਡੀਓ ਆਈ ਸੀ, ਇਹਨੂੰ ਪੁੱਛਿਆ, ਕਹਿੰਦਾ ਪਾਰਟੀ ਕਮੇਟੀ ਜਾਂਚ ਕਰ ਰਹੀ ਆ। ਨਾ ਪਾਰਟੀ ਕਮੇਟੀ ਆ ਨਾ ਜਾਂਚ ਆ। ਤੇ ਉਹ ਆਪਣਾ ਉਹ ਕੱਟਰੂ ਚੁੰਘਣ ਵਾਲੇ ਦਾ ਕੀ ਬਣਿਆ? ਮਤਲਬ ਤੁਹਾਡੇ ਇੱਕ ਹੋਰ ਜਲੰਧਰ ਵਾਲੇ ਦੀ ਵੀਡੀਓ ਅਸ਼ਲੀਲ ਆਈ ਸੀ, ਉਹਦਾ ਕੀ ਬਣਿਆ? ਸੋ ਇਸ ਕਰਕੇ ਇਹ ਲੋਕਾਂ ਨੂੰ, ਇਹਨੂੰ ਤਾਂ ਐ ਆ ਮੈਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ, ਪਰ ਲੋਕ ਇਸ ਹੱਦ ਤੱਕ ਇਹਨਾਂ ਤੋਂ ਆਤਰ ਹੋ ਗਏ। ਮੈਂ ਤੁਹਾਨੂੰ ਦੱਸਦਾ, ਮੈਨੂੰ ਕਿਸੇ ਮੇਰੇ ਦੋਸਤ ਨੇ ਕਿਹਾ ਵਧੀਆ, ਕਹਿੰਦਾ ਮਾਲੀ ਸਾਹਿਬ ਆਪ ਬਾਰੇ ਬੋਲਣੋਂ ਹਟ ਜਾਓ। ਮੈਂ ਕਿਹਾ ਕੀ ਗੱਲ ਯਾਰ, ਸਰਕਾਰ ਆ। ਕਹਿੰਦਾ ਲੋਕ ਇਹਨਾਂ ਬੋਲ ਰਹੇ ਨੇ, ਤੁਸੀਂ ਹੋਰ ਗੱਲਾਂ ਕਰੋ, ਇਹਨਾਂ ਤੇ ਟਾਈਮ ਵੇਸਟ ਨਾ ਕਰੋ। ਮੈਨੂੰ ਵੀ ਕਈ ਵਾਰ ਲੱਗਣ ਲੱਗ ਜਾਂਦਾ। ਮੈਂ ਆਵਾਂ ਹੁਣ ਮੋਹਾਲੀ ਤੋਂ ਲੰਘ ਕੇ ਆਇਆ, ਕਹਿੰਦਾ ਨਾ ਪੰਜਾਬੀ ਬੋਲੀ, ਮਾਂ ਬੋਲੀ ਪੰਜਾਬੀ, ਅਮਿਤ ਸ਼ਾਹ ਸੋਚੀ ਨਾ ਕਿਤੇ ਪੰਜਾਬੀ ਨੂੰ ਹੇਠਾਂ ਕਰਨ ਬਾਰੇ, ਇਹਦਾ ਕੀ ਆ ਕੀ ਆ, ਕਿੰਨਾ ਹੱਕ 'ਚ ਬੋਲਿਆ। ਤੇ ਜਿਹੜੀ ਆ ਰਜਿਸਟਰੀ ਆ, ਪਹਿਲੀ ਗੱਲ ਤਾਂ ਕੇਜਰੀਵਾਲ ਦਾ ਬੋਰਡ ਲਾਉਣ ਦਾ ਕੀ ਮਤਲਬ ਹਰ ਇੱਕ ਥਾਂ ਤੇ? ਫਿਰ ਉੱਤੇ ਲਿਖਿਆ ਈਜੀ ਰਜਿਸਟਰੀ। ਈਜੀ ਪੰਜਾਬੀ ਸ਼ਬਦ ਆ ਜੀ? ਜਿਹੜੇ ਤੁਸੀਂ ਨਾਂ ਰੱਖ ਰਹੇ ਹੋ ਸਕੂਲਾਂ ਦੇ, ਇਹ ਪੰਜਾਬੀ ਸ਼ਬਦ ਆ?
ਇਹ ਕਰਦੇ ਨੇ ਖਹਿਰੇ ਵਰਗਿਆਂ ਨੂੰ, ਬਾਜਵਾ ਵਰਗਿਆਂ ਨੂੰ ਟਿੱਚਰਾਂ ਕਰਦੇ ਨੇ ਇਹ।
ਮੈਂ ਤੁਹਾਨੂੰ ਇਹ ਕਹਿੰਦਾ ਨਾ ਜੀ ਵੀ ਤੁਸੀਂ ਪੰਜਾਬੀ ਦੇ ਵਿੱਚ ਅੰਗਰੇਜ਼ੀ ਲੜਾ ਰਹੇ ਹੋ। ਮਿੱਤਰ ਸੈਨ ਮੀਤ ਵਰਗਿਆਂ ਨੇ ਲੜ ਕੇ ਇਹ ਫੈਸਲਾ ਕਰਾਇਆ। ਹਾਈ ਕੋਰਟ ਕਹਿੰਦਾ ਵੀ ਸਾਰੇ ਫੈਸਲੇ ਪੰਜਾਬੀ ਚ ਕਰਨ ਨੂੰ ਅਸੀਂ ਤਿਆਰ ਹਾਂ, ਪੰਜਾਬ ਸਰਕਾਰ ਉਹ ਢਾਂਚਾ ਦੇਵੇ ਸਾਨੂੰ, ਬੰਦੇ ਦੇਵੇ ਜਿਹੜੇ ਉਹਨਾਂ ਪੰਜਾਬੀ ਚ ਅਨੁਵਾਦ ਕਰ ਲੈਣ। ਨਾ ਪਹਿਲੀਆਂ ਸਰਕਾਰਾਂ ਨੇ ਕੁਝ ਕੀਤਾ, ਨਾ ਇਹਨੇ ਕੀਤਾ। ਹੱਥ ਖੜੇ ਕਰਤੇ ਵੀ ਅਸੀਂ ਅਨੁਵਾਦ ਕਰਨ ਦੇ ਸਮਰੱਥ ਨਹੀਂ ਪੰਜਾਬ ਸਰਕਾਰ। ਇਸ਼ਤਿਹਾਰ ਆ, ਮਤਲਬ ਹੈਲੀਕਾਪਟਰ ਆ, ਇੱਥੋਂ ਧੂਰੀ ਜਾਂਦਾ ਹੈਲੀਕਾਪਟਰ, ਸੰਗਰੂਰ ਜਾਂਦਾ ਹੈਲੀਕਾਪਟਰ, ਸ਼ੇਰਪੁਰ ਜਾਂਦਾ ਹੈਲੀਕਾਪਟਰ, ਮੁੜ ਕੇ ਪਟਿਆਲੇ ਆਉਂਦਾ ਹੈਲੀਕਾਪਟਰ। ਤੇ ਉਹੀ ਸਾਰਾ ਕੁਝ ਪੁਲਿਸ ਵਾਲੇ ਆ ਜਿਹੜੇ ਪੁਲਿਸ ਵਾਲਿਆਂ ਬਾਰੇ ਕਹਿੰਦਾ ਸੀ ਰੂਟ ਲੱਗ ਜਾਂਦਾ ਜੀ, ਹਵਾਈ ਜਹਾਜ਼ ਰਾਹੀਂ ਉਤਰ ਜਾਂਦੇ ਨੇ।
ਧੂਰੀ 'ਚ ਦੁਕਾਨਾਂ ਬੰਦ ਹੋਈਆਂ ਮਾਲੀ ਸਾਹਿਬ, ਬਾਜ਼ਾਰ ਬੰਦ ਕਰਾ ਦਿੰਦੇ ਤਾਂ।
ਨਹੀਂ ਆ ਕਾਲੀ ਦੇਵੀ ਮੰਦਿਰ ਮੱਥਾ ਟੇਕਣ ਗਿਆ ਸਾਰਾ, ਉਦੋਂ ਉਹ ਦਿਨ ਇਹੋ ਜਿਹਾ ਸੀ, ਉਸ ਦਿਨ ਲੋਕ ਰੇਹੜੀਆਂ ਰੂੜੀਆਂ ਲਾਉਂਦੇ ਨੇ ਬੜੇ ਲੋਕ, ਸਾਰਾ ਕੁਝ ਬੰਦ ਇਹਨਾਂ ਨੇ ਕਰਾਤਾ। ਮਤਲਬ ਇਹੀ ਕਹਿੰਦਾ ਹੁੰਦਾ ਸੀ ਨਾ, ਢੂੰ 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 ਵੱਡਾ ਚੋਰ, ਸਿਕਿਉਰਿਟੀ ਵਾਲੇ ਮੁਰਗੀ ਖਾਨੇ ਖੋਲ ਲਓ। ਸੋ ਇਹਦੇ ਬਾਰੇ ਹੁਣ ਕੀ ਕਹੀਏ?
ਅੱਛਾ ਮਾਲੀ ਸਾਹਿਬ, ਮੇਰੇ ਅਖੀਰ ਤੇ ਆ ਮੈਂ, ਮੇਰੇ ਦੋ ਸਵਾਲ ਨੇ। ਪਹਿਲੀ ਗੱਲ ਤਾਂ ਜਿਹੜਾ ਮੁੱਖ ਮੰਤਰੀ ਕਿਸਾਨਾਂ ਨੂੰ ਪੈਸੇ ਖਾਣ ਦੇ ਜਾਂ ਕਿਸਾਨਾਂ ਤੇ ਪੈਸਿਆਂ ਦੇ ਇਲਜ਼ਾਮ ਲਾਉਂਦਾ, ਕੀ ਖਹਿਰਾ ਸਾਹਿਬ ਕਦੋਂ ਦੇ ਲਿਖ ਰਹੇ ਨੇ ਕਿ ਭਾਈ ਤੁਹਾਡੇ ਪਰਿਵਾਰ ਦੇ ਆਹ ਦੌਰੇ ਇੱਥੇ ਨੇ, ਐ ਪੈਸਾ ਜਾਂਦਾ, ਕੀ ਮੁੱਖ ਮੰਤਰੀ ਸਾਹਿਬ ਖਹਿਰੇ ਦਾ ਜਵਾਬ ਦੇਣਗੇ, ਜਿਹਦੀ ਆਪਾਂ ਉਮੀਦ ਘੱਟ ਕਰਦੇ ਹਾਂ? ਉਹਨੂੰ ਵਿਧਾਨ ਸਭਾ 'ਚ ਕਹਿੰਦੇ ਨੇ ਕਿ ਇਹਦੀਆਂ ਗੱਲਾਂ ਦਾ ਜਵਾਬ। ਦੂਜੀ ਗੱਲ, ਹੁਣ ਕਿਸਾਨ ਆਗੂਆਂ ਨੂੰ ਬਹਿਸ ਦਾ, ਖੁੱਲੀ ਬਹਿਸ ਦਾ ਸੱਦਾ ਦੇਤਾ, ਕੀ ਇਹ ਤਾਂ ਨਹੀਂ ਹੈਗਾ ਜਿਵੇਂ ਕਿ ਲੁਧਿਆਣੇ ਦੂਜੀਆਂ ਪਾਰਟੀਆਂ ਦੇ ਆਗੂ ਸੱਦੇ ਸੀ, ਮੂਹਰੇ ਆਪਦਾ ਹਜ਼ਾਰ ਕੁ ਵਲੰਟੀਅਰ ਬਿਠਾ ਲਿਆ, ਕਿ ਕਿਸਾਨ ਆਗੂਆਂ ਦੀ ਬੇਇੱਜ਼ਤੀ ਕਰਨ ਦਾ ਕੋਈ ਇਰਾਦਾ ਮਨਸ਼ਾ ਹੁਣ?
ਮੈਂ ਕਹਿੰਦਾ ਜੀ ਇਹ ਬੇਵਕੂਫ ਆ ਸਿਰੇ ਦਾ। ਇਹਨੂੰ ਇਹ ਪਤਾ ਹੋਣਾ ਚਾਹੀਦਾ ਕਿਸਾਨ ਆਗੂ ਉਹ ਨੇ ਜਿਨ੍ਹਾਂ ਨੇ ਕੇਂਦਰ ਸਰਕਾਰ ਦੀ ਟੇਬਲ ਤੇ ਧੁੱਕੀ ਕਢਾਈ ਹੋਈ ਆ, ਹੱਥ ਖੜੇ ਕਰਾਏ ਹੋਏ ਨੇ ਮੰਤਰੀਆਂ ਦੇ ਤੇ ਵੱਡੇ ਵੱਡੇ ਅਫਸਰਾਂ ਦੇ। ਇਹ ਤਾਂ ਕਿਹੜੇ ਬਾਗ ਦੀ ਮੂਲੀ ਆ? ਇਹ ਮੀਟਿੰਗ 'ਚ ਤਾਂ ਉਹਨਾਂ ਨਾਲ ਗੱਲ ਕਰਨ ਜੋਗਾ ਨਹੀਂ। ਇਹ ਤਾਂ ਇਹ ਆ ਵੀ ਮੈਂ ਉੱਥੇ ਚੁਟਕਲੇ ਸੁਣਾ ਸੁਣਾ, ਇਹ ਜੇ ਟੋਟਕੇ ਛੱਡ ਕੇ ਖਾ ਗਏ ਜੀ, ਫਲਾਨਾ ਹੋ ਗਏ ਜੀ, ਉਹ ਇਹੀ ਕੁਝ ਕਰ ਕਰਨ ਜੋਗ ਰਹੇ।
ਬਸ ਇਹਨੂੰ ਐ ਵੀ ਲੋਕਾਂ ਦੀਆਂ ਤਾੜੀਆਂ ਵੱਜ ਜਾਂਦੀਆਂ ਨੇ।
ਹਾਂ, ਮਤਲਬ ਇਹਨਾਂ ਦੀਆਂ ਗੱਲਾਂ ਕਰਨ ਖਾਤਰ ਮੇਰੇ ਨਾਲ ਖੁੱਲੀ ਬਹਿਸ ਕਰਨ, ਮਤਲਬ ਇਹ ਕਹਿਣ ਦਾ ਇਹ ਉਹੀ ਆ ਮੈਨੂੰ ਸਭ ਕੁਝ ਪਤਾ। ਤੇ ਹਰ ਇੱਕ ਥਾਂ ਤੋਂ ਯੂ ਟਰਨ ਕਿਵੇਂ ਲੈਂਦਾ? ਹਰ ਇੱਕ ਤੇਰੇ ਫੈਸਲੇ ਹਾਈ ਕੋਰਟ 'ਚ ਰੱਦ ਹੋ ਰਹੇ ਨੇ, ਪੁਰਾਣੇ ਜਿਹੜੇ ਐਡਵੋਕੇਟ ਜਨਰਲ ਤੂੰ ਲਾਇਆ ਹੋਇਆ ਉਹ ਤੇਰੇ ਕੇਸ ਲੜ ਰਿਹਾ। ਮਤਲਬ ਤੁਸੀਂ ਆਪਣੀ ਕੋਈ ਇੱਕ ਪ੍ਰਾਪਤੀ ਤਾਂ ਦੱਸ ਦਿਓ ਨਾ ਜੀ। ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਕੀ ਬਣਿਆ? ਪੁਰਾਣੇ ਗ੍ਰੇਡ ਦੇਵਾਂਗੇ, ਕੀ ਬਣਿਆ? ਚੁਰੰਜਾ ਹਜ਼ਾਰ ਕਰੋੜ ਜੇਬ 'ਚ ਪਾ ਕੇ ਤੁਰ ਰਹੇ, ਕਿੱਥੇ ਗਏ ਚੁਰੰਜਾ ਹਜ਼ਾਰ? ਚਾਰ ਲੱਖ ਕਰੋੜ ਤੇ ਕਰਜ਼ਾ ਪਹੁੰਚ ਗਿਆ। ਅਗਲੇ ਤੁਹਾਡਾ ਲਿਮਟ ਕੱਟਤੀ, ਮਤਲਬ ਹੁਣ ਮਤਲਬ ਕੀ ਇਹਨਾਂ ਦੇ ਬਾਰੇ ਕਹੀਏ? ਮਤਲਬ ਜਿਵੇਂ ਐ ਹੁੰਦਾ ਨਾ ਵੀ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ, ਉਹੀ ਉਹੀ ਅਕਾਲੀਆਂ ਦਾ ਹਾਲ ਆ, ਉਹੀ ਇਹਨਾਂ ਦਾ ਹਾਲ ਆ।
ਪਰ ਮੈਂ ਮੈਂ ਮੁਲਾਜ਼ਮ ਵਾਲੀ ਮੁਲਾਜ਼ਮ ਵਾਲੀ ਗੱਲ ਵੀ ਕਰੀ ਲੈਣਾ। ਹਰਪਾਲ ਚੀਮਾ, ਅਮਨ ਅਰੋੜਾ ਵਰਗੇ ਜਿਹੜੇ ਮੁਲਾਜ਼ਮਾਂ ਦੇ ਹਰੇਕ ਧਰਨੇ 'ਚ ਬਹਿੰਦੇ ਸੀ ਜਾ ਕੇ, ਜਿਹੜੇ ਕਹਿੰਦੇ ਸੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਅਸੀਂ ਪ੍ਰੋਬੇਸ਼ਨ ਪੀਰੀਅਡ ਹਟਾਵਾਂਗੇ, ਅਸੀਂ ਪੁਰਾਣਾ ਪੇ ਸਕੇਲ ਲਾਗੂ ਕਰਾਂਗੇ, ਉਹੀ ਹਰਪਾਲ ਚੀਮਾ ਨੂੰ ਜਦੋਂ ਵਿਧਾਨ ਸਭਾ 'ਚ ਸਵਾਲ ਪੁੱਛਿਆ ਗਿਆ ਉਹਨਾਂ ਬਾਰੇ, ਪੁਰਾਣੀ ਪੈਨਸ਼ਨ ਸਕੀਮ ਬਾਰੇ, ਤਾਂ ਹਰਪਾਲ ਚੀਮਾ ਦਾ ਐਡਾ ਬੇਸ਼ਰਮੀ ਭਰਿਆ ਜਵਾਬ ਸੀ। ਉਹ ਕਹਿੰਦੇ ਇੱਕ ਵਿੱਤ ਮੰਤਰੀ ਹੋਵੇ ਤੇ ਜਿਹੜਾ ਪਹਿਲਾਂ ਧਰਨਿਆਂ 'ਚ ਬਹਿੰਦਾ ਰਿਹਾ ਹੋਵੇ, ਉਹਦਾ ਜਵਾਬ ਸੀ, ਕਹਿੰਦਾ ਜੀ ਇਹਦੇ ਬਾਰੇ ਹਜੇ ਅਸੀਂ ਸੋਚ ਵਿਚਾਰ ਨਹੀਂ ਕਰ ਰਹੇ, ਸਾਡੇ ਕੋਲੇ ਕੋਈ ਤਜਵੀਜ਼ ਨਹੀਂ ਹੈਗੀ।
ਇਹ ਤਾਂ ਮਖੌਲ ਬਣੇ ਹੋਏ ਨੇ। ਮੁਲਾਜ਼ਮ ਆਗੂਆਂ ਨਾਲ ਮੀਟਿੰਗ ਸੱਦੀ, ਮੰਗ ਪੱਤਰ ਉਹਨਾਂ ਦਾ ਗਿਆ ਹੋਇਆ, ਮੀਟਿੰਗ ਸੱਦੀ, ਇਹਦਾ ਮਤਲਬ ਮੰਗਾਂ ਤੇ ਬਹਿਸ ਹੋਊ। ਫੈਸਲਾ ਇਹ ਹੋਇਆ, ਮੰਗਾਂ ਤੇ ਵਿਚਾਰ ਕਰਨ ਲਈ ਸਹਿਮਤੀ ਹੋਈ, ਮੰਗਾਂ ਤੇ ਵਿਚਾਰ ਕਰਨ ਲਈ ਸਹਿਮਤ ਹੋਈ, ਵਿਚਾਰ ਨਹੀਂ ਕੀਤਾ ਉੱਥੇ। ਦੂਜਾ ਤੁਸੀਂ ਦੇਖ ਲਓ, ਮਤਲਬ ਰਾਜਸਥਾਨ ਚ ਗਏ ਸੀ ਨਾ, ਉੱਥੇ ਮੀਟਿੰਗ ਚ, ਅੰਤਰਰਾਜੀ ਮੀਟਿੰਗ ਚ, ਉੱਥੇ ਟ੍ਰਿਬਿਊਨਲ ਮੰਨਿਆ। ਫੇਰ ਕਹਿੰਦਾ ਜੇ ਹਰਿਆਣੇ ਨੂੰ ਰਾਜਧਾਨੀ ਲਈ ਥਾਂ ਦੇਣਾ, ਸਾਨੂੰ ਵੀ ਇੱਥੇ ਥਾਂ ਦਿਓ। ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਨਹੀਂ ਹੋ ਰਹੀਆਂ। ਚੰਡੀਗੜ੍ਹ ਇੱਕ ਉਹਨਾਂ ਨੇ ਅੱਡ ਸੂਬੇ ਵਾਂਗੂ ਬਣਾ ਲਿਆ। ਹੁਣ ਭਾਖੜਾ ਡੈਮ ਸੀ ਜਿਹੜਾ ਰੈਗੂਲੇਟ ਅਥਾਰਟੀ ਸੀ, ਉਹਦੇ ਵਿੱਚ ਆਹ ਸਾਰਾ ਗਾਹ ਪਾ ਕੇ ਉਹ ਚ ਕੇਂਦਰ ਦੇ ਹੱਥ ਮਜ਼ਬੂਤ ਹੋ ਗਏ। ਡੈਮ ਸੇਫਟੀ ਬਿੱਲ ਪਾਸ ਹੋ ਗਿਆ। ਵਿਧਾਨ ਸਭਾ 'ਚ ਜਦੋਂ ਕਿਹਾ ਵੀ ਇਹ ਮਤਾ ਪਾਸ ਕਰਨ ਨਾਲ ਕਿਉਂ, ਕਹਿੰਦਾ ਹਾਂ ਲਿਆਵਾਂਗੇ ਜੀ, ਡਰਾਫਟਿੰਗ ਕਰਾਂਗੇ, ਤ੍ਰਿਪਤ ਬਾਜਵੇ ਦੇ ਸਵਾਲ ਦੇ ਜਵਾਬ। ਉਹ ਕਹਿੰਦਾ ਜਿਹਦੇ ਨਾਲ ਕਿਉਂ ਆਪਦਾ ਆਪਦਾ ਕਾਨੂੰਨ ਬਣਾਵਾਂਗੇ, ਲੈ ਲਿਖ ਕੇ ਲੈ ਲਾ, ਨਹੀਂ ਬਣਾਉਂਦਾ ਕਾਨੂੰਨ, ਇਹ ਨਹੀਂ ਲਿਆਉਂਦਾ। ਮਤਲਬ ਰੌਲਾ ਪਾ ਕੇ ਦਿੱਲੀ ਦੇ ਹੱਥ ਮਜ਼ਬੂਤ ਕਰੀ ਜਾਂਦਾ। ਚਾਹੇ ਪੰਜਾਹ ਕਿਲੋਮੀਟਰ ਬੀਐਸਐਫ ਨੇ ਲੈ ਲਿਆ, ਹੁਣ ਸੀਆਈਐਸਐਫ ਉੱਥੇ ਆ ਗਈ ਸਾਰੇ ਕਾਸੇ ਨੂੰ।
ਮਾਲੀ ਸਾਹਿਬ, ਆਖਰੀ ਟਿੱਪਣੀ, ਮਾਫ ਕਰਨਾ ਤੁਹਾਨੂੰ ਰੋਕਦਾ, ਆਖਰੀ ਟਿੱਪਣੀ ਕਿ ਜਿਹੜੇ ਰਾਹ ਕਿਸਾਨਾਂ ਦੇ ਖਿਲਾਫ, ਜਿਹੜੇ ਰਾਹ ਕੇਂਦਰ ਸਰਕਾਰ ਪਈ ਸੀ, ਮੋਦੀ ਸ਼ਾਹ ਦੀ ਸਰਕਾਰ, ਹੁਣ ਭਗਵੰਤ ਸਿੰਘ ਮਾਨ ਉਸੇ ਰਾਹ ਤੇ ਆ ਗਏ।
ਬਿਲਕੁਲ ਜੀ, ਹਾਲੇ ਉਹ ਸੀ ਜਿਹੜੇ ਉਹਨਾਂ ਤੇ ਇੱਕ ਤਰ੍ਹਾਂ ਦਾ ਦਬਾਅ ਸੀ, ਜਿਵੇਂ ਇਹ ਕਰ ਰਿਹਾ ਕੁੱਟ ਕੇ ਭਜਾਉਣ ਵਾਲੀ, ਐ ਉਹਨਾਂ ਨੇ ਹਿੰਮਤ ਨਹੀਂ ਕੀਤੀ। ਉਹਨਾਂ ਨੇ ਜਦੋਂ ਇਹਨਾਂ ਨੇ ਵੋਟ ਦੀ ਚੋਟ ਦਾ ਨਾਅਰਾ ਦਿੱਤਾ, ਜਦੋਂ ਇਹ ਕਿਹਾ ਤੁਹਾਨੂੰ ਤਿੰਨ ਕਾਨੂੰਨ ਬਣਾਉਣ ਦਾ ਹੱਕ ਨਹੀਂ, ਉਦੋਂ ਬਾਅਦ ਪਾਸਾ ਪਲਟਿਆ। ਉਹਨਾਂ ਨੇ ਕਿਹਾ ਵੀ ਇੱਕ ਵਾਰ ਗਲੋਂ ਲਾਹੋ, ਇੱਕ ਵਾਰ ਗਲੋਂ ਲਾ ਕੇ ਮੁੜ ਕੇ ਠੀਕ ਆ, ਖਨੌਰੀ ਤੇ ਮੋਰਚਾ ਉਹਨਾਂ ਦੇ ਜਾਲ 'ਚ ਫਸ ਗਿਆ। ਉਹਨਾਂ ਨੇ ਸਾਬਤ ਕਰਤਾ ਵੀ ਹੈ ਹੀ ਅੰਦੋਲਨ ਪੰਜਾਬ ਦਾ, ਤੇ ਪੰਜਾਬ ਸਰਕਾਰ ਨੂੰ ਕਹਿਤਾ ਵੀ ਇਹਨਾਂ ਨੂੰ ਰਗੜੋ, ਤੇ ਰਗੜ ਰਿਹਾ ਹੈ। ਮਤਲਬ ਕੰਮ ਭਾਜਪਾ ਦਾ ਕਰ ਰਿਹਾ, ਇਹਨਾਂ ਦੇ ਮੋਢੇ ਤੇ ਰੱਖ ਕੇ ਭਾਜਪਾ ਚਲਾ ਰਹੀ ਆ। ਇਹ ਜੁੱਤੀਆਂ ਖਾਊ। ਜਿਹੜਾ ਇਹ ਕਹਿੰਦਾ ਕਿਸਾਨ ਵਰਸਸ ਅਦਰਜ਼ ਆ, ਉਹਦਾ ਫਾਇਦਾ ਭਾਜਪਾ ਲੈ ਕੇ ਜਾਊ। ਬਾਈ ਜੀ, ਇਹਨਾਂ ਨੂੰ ਤਾਂ ਸਰਪੰਚ ਨਹੀਂ ਬਣਨਾ ਕਿਸੇ ਨੇ ਪਿੰਡ ਦਾ, ਤੁਸੀਂ ਦੇਖ ਲਿਓ ਆਉਣ ਵਾਲੇ ਸਮੇਂ 'ਚ। ਮਤਲਬ ਹੁਣੇ ਰੌਲਾ ਕਿਉਂ ਪੈਣ ਲੱਗ ਗਿਆ? ਪਹਿਲਾਂ ਹੀ ਪਤਾ ਲੱਗ ਗਿਆ ਵੀ ਸੱਠ ਤੋਂ ਵੱਧ ਟਿਕਟਾਂ ਕੱਟੂ ਕੇਜਰੀਵਾਲ ਨਵੇਂ। ਫਿਰ ਫੇਰ ਕਹੂ ਉਹ ਜੀਤਾ ਪੈਂਚਰ ਵਾਲਾ ਜੀ, ਭੋਲੂ ਕੁਲਫੀ ਵਾਲਾ ਜੀ। ਤੇ ਆ ਹੁਣ ਇੱਕ ਰਾਜ ਸਭਾ ਦੀ ਸੀਟ ਜਿੱਤਣ ਲਈ ਕੇਜਰੀਵਾਲ ਨੂੰ ਉੱਥੇ ਤੱਕ ਪਹੁੰਚਾਉਣ ਲਈ ਚਾਰ ਮਹੀਨੇ ਪਹਿਲਾਂ ਸ਼ੁਰੂ ਕਰਤਾ ਲੁਧਿਆਣਾ ਦਾ ਪ੍ਰਚਾਰ। ਤੇ ਜਿਹੜਾ ਉੱਥੋਂ ਵਿਧਾਨ ਸਭਾ ਦੀ ਚੋਣ ਲੜ ਰਿਹਾ ਮੈਂਬਰ ਅਰੋੜਾ, ਉਹਨੇ ਇੱਕ ਏਕੜ ਜ਼ਮੀਨ ਕੁੜੀਆਂ ਦੇ ਕਾਲਜ ਦਾ ਦੱਬ ਲਿਆ ਸੀ, ਕੁੜੀਆਂ ਨੇ ਪੱਟਤੀਆਂ ਤਾਰਾਂ। ਉਹ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਗੱਲ ਆਈ ਆ।
ਉਹ ਰਾਜ ਸਭਾ ਤੋਂ ਹਟੂ, ਜੇ ਜਿੱਤਿਆ ਤਾਂ ਫਿਰ ਉਹਦੀ ਥਾਂ ਕੇਜਰੀਵਾਲ ਜਾਊ। ਜਿਵੇਂ ਸ਼ਰਮੇ ਲਾਤੀ ਵੀ ਅਸੀਂ ਤਾਂ ਐਂ ਕਰਾਂਗੇ, ਕਰ ਲਓ, ਸਾਡਾ ਕੀ ਕਰਨਾ। ਮਤਲਬ ਇਸ ਖਾਤਰ ਹੁਣ ਮਤਲਬ ਇਸ ਖਾਤਰ ਜਿਹੜਾ ਯੁੱਧ ਸੀ ਉਹ ਤਾਂ ਅਮਨਦੀਪ ਕੌਰ ਦੇ ਕੁੱਛੜ ਚ ਵੜ ਗਿਆ ਜਾ ਕੇ, ਉਹ ਤੇ ਫੋਕਸ ਹੋ ਗਿਆ ਸਾਰਾ ਕੁਝ।
ਮਤਲਬ ਮੈਂ ਵੀ
ਹੁਣ ਮਾਰਚ ਸ਼ੁਰੂ ਕਰ ਲਿਆ, ਹੁਣ ਚੋਣ ਸ਼ੁਰੂ ਹੋ ਜੂ, ਇਸ ਤੋਂ ਬਾਅਦ ਪੰਚਾਇਤ ਸਮਤੀਆਂ, ਜ਼ਿਲ੍ਹਾ ਸਮਤੀਆਂ।
ਇਹ ਇਹ ਵੀ ਇੱਕ ਮੁੱਖ ਮੰਤਰੀ ਨੇ ਤਰਕ ਦਿੱਤਾ, ਕਹਿੰਦਾ ਸੀ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਕਹਿੰਦਾ ਉਹਦਾ ਵਿਰੋਧ ਕਰੀ ਜਾਂਦੇ ਨੇ। ਹਾਲਾਂਕਿ ਕਿਸਾਨ ਸਵਾਲ ਕਰਦੇ ਨੇ, ਲੋਕਾਂ 'ਚ ਮੁੱਖ ਮੰਤਰੀ ਇਹ ਪ੍ਰਚਾਰ ਰਹੇ ਨੇ ਕਿ ਸਾਡੇ ਯੁੱਧ ਨਸ਼ਿਆਂ ਵਿਰੁੱਧ ਦਾ ਵਿਰੋਧ ਕਰ ਰਹੇ ਨੇ।
ਪਹਿਲੀ ਗੱਲ ਕਿਉਂ ਨਾ ਕਰੀਏ ਜੀ, ਤੇਰੇ ਬਾਪ ਦੇ ਨੌਕਰ ਨੇ ਉਹ, ਵੀ ਜੋ ਤੂੰ ਕਰਦਾ ਉਹਦੀ ਬੱਲੇ ਬੱਲੇ ਕਰਨ। ਤੂੰ ਲੋਕਾਂ 'ਚ ਲੈ ਕੇ ਜਾ ਆਪਣੀ ਗੱਲ, ਉਹ ਆਪਣੀ ਲੈ ਕੇ ਜਾਂਦੇ ਨੇ। ਕੀ ਬਣਿਆ ਤੇਰੀ ਸਿੱਖਿਆ ਕ੍ਰਾਂਤੀ ਦਾ? ਜਦੋਂ ਫੂਕ ਨਿਕਲ ਗਈ ਫਿਰ ਇੱਕ ਹੋਰ ਸ਼ੋਸ਼ਾ ਛੱਡਤਾ। ਪਹਿਲੀ ਗੱਲ ਤਾਂ ਸੌ ਨੌਕਰੀ ਦੇਣੀ ਹੋਵੇ, ਇਕੱਠ ਕਰਦਾ, ਉੱਥੇ ਬੁਲਾਉਂਦਾ, ਡਾਕੀਏ ਦਾ ਕੰਮ ਕਰਦਾ, ਘਰੇ ਵਗ ਜਾਂਦੀ ਹੈ ਚਿੱਠੀ ਜਿਹਦੀ ਸਿਲੈਕਸ਼ਨ ਹੋ ਜੇ।
ਬਿਲਕੁਲ,
ਹੁਣ ਜਿਹੜੇ ਮੁੰਡੇ ਟੌਪਰ ਆਏ ਨੇ ਉਹਨਾਂ ਨੂੰ ਸਨਮਾਨ ਦੇਣ ਦਾ ਪ੍ਰੋਗਰਾਮ ਕਰ ਲਿਆ, ਉੱਥੇ ਨਵਾਂ ਸ਼ੋਸ਼ਾ ਛੱਡਤਾ। ਜਿਹੜੇ ਟੌਪਰ ਨੇ ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਪੰਜਾਬ ਦੇ ਦੂਜੇ ਸੂਬਿਆਂ 'ਚ ਭੇਜਾਂਗੇ ਉਹਨਾਂ ਨੂੰ ਸਿੱਖਣ ਲਈ। ਪਹਿਲਾਂ ਤੇਰੇ ਫਿਨਲੈਂਡ ਤੇ ਫਲਾਨੇ ਥਾਂ ਤੋਂ, ਹੈਦਰਾਬਾਦ ਤੋਂ, ਸਿੰਗਾਪੁਰ ਤੋਂ ਉਹ ਅਧਿਆਪਕ ਜਿਹੜੇ ਸਿੱਖ ਕੇ ਆਏ ਨੇ ਉਹਨਾਂ ਦੇ ਸਕੂਲਾਂ ਦਾ ਰਿਜ਼ਲਟ ਦਿਖਾ, ਉਹਨਾਂ ਨੇ ਕਿੰਨੇ ਕੁ ਅਧਿਆਪਕਾਂ ਨੂੰ ਦੇ ਦਿੱਤੇ।
ਸਿੰਗਾਪੁਰ ਵਾਲੇ ਅੱਛਾ
ਇਹ ਹੁਣ ਤਾਮਿਲਨਾਡੂ 'ਚ ਕੀ ਸਿੱਖਣਗੇ ਜਿਹੜੇ ਟੌਪਰ ਜਾਣਗੇ ਉੱਥੇ? ਪੱਛਮੀ ਬੰਗਾਲ 'ਚ ਜਦੋਂ ਭਾਸ਼ਾ ਦੀ ਐਡਾ ਵੱਡਾ ਫਰਕ ਆ, ਸਿੱਖਿਆ ਤੰਤਰ ਦਾ ਐਡਾ ਵੱਡਾ ਫਰਕ ਆ, ਤੂੰ ਜੇ ਘੱਟ ਤੋਂ ਘੱਟ ਗੱਲ ਕਰਨੀ ਹੈ, ਤੂੰ ਕਹੇ ਵੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਟੌਪ ਆਏ ਨੇ ਉਹਨਾਂ ਬੱਚਿਆਂ ਦੇ ਸਵੇਰੇ ਹਰ ਇੱਕ ਥਾਂ ਤੇ ਜਿੱਥੇ ਪ੍ਰਾਰਥਨਾ ਹੁੰਦੀ ਆ, ਉਹ ਬੱਚੇ ਬੋਲਿਆ ਕਰਨਗੇ ਅੱਧਾ ਘੰਟਾ ਪੌਣਾ ਘੰਟਾ ਵੀ ਮੈਂ ਕਿਵੇਂ ਪੜ੍ਹਦਾ, ਕਿਵੇਂ ਮਿਹਨਤ ਕਰਦਾ, ਤਾਂ ਕਿ ਦੂਜੇ ਬੱਚਿਆਂ ਲਈ।
ਮੋਟੀਵੇਸ਼ਨ ਮਿਲੇ ਉਹਨਾਂ ਨੂੰ।
ਹਾਂ, ਖੇਡ ਮੰਤਰਾਲਾ ਸੀ ਇਹਦੇ ਕੋਲੇ, ਉਹ ਅੱਠਵੇਂ ਨੰਬਰ ਤੋਂ ਤੇਰ੍ਹਵੇਂ ਨੰਬਰ ਤੇ ਚਲੇ ਗਏ ਜੀ।
ਮਾਲੀ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਹੁਣ ਇੱਕ ਨਵੀਂ ਸਕੀਮ ਸ਼ੁਰੂ ਕਰਤੀ, ਤੇਲਗੂ ਭਾਸ਼ਾ। ਪੰਜਾਬ ਦੇ ਸਕੂਲਾਂ ਦੇ ਵਿਦਿਆਰਥੀ ਜਿਹੜੇ ਬੋਰਡ ਦੀ ਪ੍ਰੀਖਿਆ ਦੇ ਵਿੱਚੋਂ ਬਾਰ੍ਹਵੀਂ ਦਾ ਚਾਰ ਹਜ਼ਾਰ ਵਿਦਿਆਰਥੀ ਪੰਜਾਬੀ ਚੋਂ ਫੇਲ ਹੋ ਗਿਆ, ਸਿਖਾਉਣ ਲੱਗੇ ਤੇਲਗੂ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਮਤਲਬ ਜਦੋਂ ਇਹ ਫੇਲ ਹੁੰਦਾ ਇੱਕ ਫੁਕਾਰਾ ਵੱਡਾ ਮਾਰਦਾ। ਇਹ ਅਸਲ 'ਚ ਜਿਹੜੀ ਕੇਂਦਰ ਦੀ ਨਵੀਂ ਸਿੱਖਿਆ ਨੀਤੀ ਹੈ ਨਾ ਜੀ, ਇਹ ਉਹਦੇ ਪਿੱਟਣੇ ਪਏ ਹੋਏ ਨੇ। ਛੇ ਰਾਜਾਂ ਨੇ ਕਹਿਤਾ ਅਸੀਂ ਲਾਗੂ ਨਹੀਂ ਕਰਾਂਗੇ, ਸੁਪਰੀਮ ਕੋਰਟ ਨੇ ਕਹਿਤਾ ਤੁਸੀਂ ਜ਼ਬਰਦਸਤੀ ਲਾਗੂ ਨਹੀਂ ਕਰਾ ਸਕਦੇ, ਇਹ ਭੱਜ ਕੇ ਲਾਗੂ ਕਰ ਰਿਹਾ। ਹਰ ਇੱਕ ਸੂਬੇ ਦੀ ਮਾਤ ਭਾਸ਼ਾ ਨੂੰ ਪਿੱਛੇ ਕਰਨ ਲਈ ਇਹ ਕੰਮ ਵਿੱਢਿਆ ਹੋਇਆ। ਦੂਜੇ ਰਾਜਾਂ 'ਚ ਵੀ ਇਹੋ ਜਿਹਾ ਕੁਝ ਚੱਲ ਰਿਹਾ। ਇਹ ਤਾਂ ਕੇਂਦਰ ਦੀ ਸਿੱਖਿਆ ਨੀਤੀ ਹੈ ਜਿਹੜੀ, ਉਹਨੂੰ ਮਤਲਬ ਸਭ ਤੋਂ ਪਹਿਲਾਂ ਲਾਗੂ। ਚੰਡੀ ਚੰਡੀਗੜ੍ਹ ਮੀਟਿੰਗ ਹੋ ਰਹੀ ਹੈ ਜੀ, ਆਹ ਹੋ ਰਿਹਾ ਜੀ, ਆਹ ਹੋ ਰਿਹਾ, ਉਹਦੇ ਸਿਆਪੇ ਛਿੜੇ ਹੋਏ ਨੇ।
ਇਨ ਬਿਨ
ਪੰਜਾਬੀ ਦਾ ਹਾਲ ਤੁਹਾਨੂੰ ਪਤਾ ਹੀ ਹੈ ਕੀ ਹੋ ਰਿਹਾ। ਮਤਲਬ ਡਾਕਟਰ ਗਰਗ ਸਾਹਿਬ ਦੱਸ ਰਹੇ ਸੀ, ਹੁਣੇ ਰਿਪੋਰਟ ਆਈ ਆ, ਅੱਠਵੀਂ ਪਾਸ ਬੱਚਿਆਂ ਨੂੰ ਦੂਜੀ ਜਮਾਤ ਦੀ ਸਤਾਈ ਪੁਆਇੰਟ ਅੱਠ ਪਰਸੈਂਟ ਬੱਚੇ ਦੂਜੀ ਜਮਾਤ ਦੀ ਪੰਜਾਬੀ ਕਿਤਾਬ ਨਹੀਂ ਪੜ੍ਹ ਸਕਦੇ।
ਅਧਿਆਪਕਾਂ ਨੇ ਵੀ ਉਹਨਾਂ ਨੇ ਆਲੋਚਨਾ ਕੀਤੀ ਆ, ਕਹਿੰਦੇ ਇਹਨਾਂ ਨੇ ਧੰਦਾ ਕੀ ਫੜਿਆ ਹੋਇਆ। ਪਲੱਸ ਟੂ ਵਾਲਿਆਂ ਨੂੰ ਕਹੋ ਵੀ ਯਾਰ ਇਹਨਾਂ ਦਾ ਇੰਨਾ ਮਾੜਾ ਹਾਲ ਕਿਉਂ ਆ ਪੰਜਾਬੀ ਦਾ? ਕਹਿੰਦੇ ਹੇਠਾਂ ਨਹੀਂ ਦਸਵੀਂ ਵਾਲਿਆਂ ਨੇ ਨਹੀਂ ਪੜ੍ਹਾਇਆ। ਦਸਵੀਂ ਵਾਲਿਆਂ ਨੂੰ ਪੁੱਛੋ ਵੀ ਇੰਨਾ ਮਾੜਾ ਹਾਲ ਕਿਉਂ ਆ? ਕਹਿੰਦਾ ਉਹ ਕਹਿੰਦੇ ਨਹੀਂ ਹੇਠ ਮਿਡਲ ਵਾਲਿਆਂ ਨੇ ਨਹੀਂ ਪੜ੍ਹਾਇਆ। ਕਹਿੰਦਾ ਮਿਡਲ ਵਾਲਿਆਂ ਨੂੰ ਪੁੱਛੋ ਵੀ ਇੰਨਾ ਮਾੜਾ ਹਾਲ ਕਿਉਂ ਆ ਪੰਜਾਬੀ ਜਾਂ ਦੂਜੀ ਪੜ੍ਹਾਈ ਦਾ? ਉਹ ਕਹਿੰਦੇ ਜੀ ਪ੍ਰਾਇਮਰੀ ਵਾਲੇ ਨਹੀਂ ਪੜ੍ਹਾਉਂਦੇ। ਜਦੋਂ ਪ੍ਰਾਇਮਰੀ ਵਾਲਿਆਂ ਨੂੰ ਪੁੱਛੋ, ਉਹ ਕਹਿੰਦੇ ਜੀ ਮਾਂ-ਬਾਪ ਨਹੀਂ ਧਿਆਨ ਦਿੰਦੇ ਬੱਚਿਆਂ ਵੱਲ। ਮਤਲਬ ਸਾਡਾ ਤਾਂ ਤਕੀਆ ਕਲਾਮ ਸੋਚਣ ਦਾ ਸਿਸਟਮ ਹੀ ਬਦਲ ਗਿਆ। ਸੋ ਇਸ ਕਰਕੇ ਜਿੰਨੀ ਪੰਜਾਬੀ ਦੀ ਪੱਟੀ ਮੇਸ ਇਹ ਕਰ ਰਿਹਾ, ਤੁਸੀਂ ਨਾਅਰਿਆਂ 'ਚ ਦੇਖ ਲਓ, ਨਾਵਾਂ 'ਚ ਦੇਖ ਲਓ, ਹੋਰ ਸਾਰੇ ਕਾਸੇ 'ਚ ਦੇਖ ਲਓ, ਪਹਿਲਿਆਂ ਨੇ ਵੀ ਕੀਤੀ ਹੈ, ਵੀ ਉਸੇ ਰਾਹ ਚੱਲ ਰਿਹਾ।
ਸ਼ੁਕਰੀਆ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।